ਜਬਰ ਜਨਾਹ ਦੇ ਮਾਮਲੇ ਦੇ ਵਿੱਚ ਇੱਕ ਵੀਡੀਓ ਵੀ ਉਹਨਾਂ ਦੀ ਵਾਇਰਲ ਹੋਈ ਸੀ। ਅਦਾਲਤ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਵੀ ਅਦਾਲਤ, ਮਾਨਯੋਗ ਅਦਾਲਤ ਜੋ ਵੀ ਫੈਸਲਾ ਲਏਗੀ, ਉਹ ਪੂਰਾ ਸਹੀ ਲਏਗੀ ਤੇ ਸਭ ਦੇ ਹੱਕ ਵਿੱਚ ਲਏਗੀ।
ਅਦਾਲਤ ਤੋਂ ਤੁਸੀਂ ਕੀ ਮੰਗ ਕਰਦੇ ਹੋ ਕਿ ਸਜ਼ਾ ਕੀ ਕੁਝ ਹੋਣੀ ਚਾਹੀਦੀ ਹੈ ਇਸ ਪਾਦਰੀ ਦੇ ਲਈ?
ਹੋਣੀ ਚਾਹੀਦੀ, ਕਿਉਂਕਿ ਜਿੰਨੀਆਂ ਕੁੜੀਆਂ ਨਾਲ ਗਲਤ ਕੀਤਾ ਗਿਆ ਹੈ, ਬਹੁਤ ਕੁਛ ਜੋ ਗਲਤ ਕੀਤਾ ਗਿਆ, ਔਰ ਸਭ ਤੋਂ ਬੜੀ ਗੱਲ ਹੈ ਤੇ ਪਰਮੇਸ਼ਵਰ ਦੀ ਆੜ ਵਿੱਚ, ਬਚਨਾਂ ਦੀ ਆੜ ਵਿੱਚ ਛੁਪ ਕੇ ਬਹਿਰੂਪੀਆ ਬਣ ਕੇ ਜੋ ਇਹਨੇ ਬਹੁਤ ਸੇ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚਾਈ ਹੈ, ਉਹ ਮੈਂ ਮੰਨਦੀ ਹਾਂ ਕਿ ਬਹੁਤ ਹੀ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਆ ਮੈਡਮ, ਤੁਹਾਨੂੰ ਬਹੁਤ ਸਾਰੀਆਂ ਔਰਤਾਂ ਸੁਣ ਰਹੀਆਂ ਨੇ, ਕਈ ਤਾਂ ਇਹਨਾਂ ਦੇ ਚੁੰਗਲ ਵਿੱਚ ਫਸ ਜਾਂਦੀਆਂ ਨੇ, ਪਰ ਕਈ ਕਈਆਂ ਨੂੰ ਜਿਹੜੀਆਂ ਹਾਲੇ ਕਈ ਫਸਣ ਵਾਲੀਆਂ ਨੇ ਤਾਂ ਉਹਨਾਂ ਨੂੰ ਬਚਾਉਣਾ ਹੋਵੇ ਤਾਂ ਉਹਨਾਂ ਨੂੰ ਤੁਸੀਂ ਕੀ ਕੁਝ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਕਰਨਾ ਚਾਹਾਂਗੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਚੀਜ਼ਾਂ ਸਾਹਮਣੇ ਆਉਣ, ਜਿਨ੍ਹਾਂ ਦੇ ਨਾਲ ਹੋ ਰਿਹਾ ਹੈ ਉਹਨਾਂ ਨੂੰ ਆਵਾਜ਼ ਚੱਕਣੀ ਬਹੁਤ ਜ਼ਰੂਰੀ ਹੈ, ਕਿ ਗਲਤ ਅਗਰ ਤੁਸੀਂ ਦੇਖ ਰਹੇ ਹੋ ਤਾਂ ਤੁਸੀਂ ਉਸ ਗਲਤ ਕੰਮ ਦਾ ਹਿੱਸਾ ਬਣ ਰਹੇ ਹੋ।
ਜੀ
ਤੇ ਵਿਸ਼ਵਾਸ ਕਰਦੇ ਰੱਬ ਤੇ, ਤੇ ਤੁਸੀਂ ਸੱਚੇ ਦਿਲ ਨਾਲ ਵਚਨਾਂ ਵਿੱਚ ਜਾ ਕੇ ਸੱਚ ਦਾ ਸਾਥ ਦਿਓ, ਕਿਉਂਕਿ ਜੇ ਅਸੀਂ ਸੱਚ ਨੂੰ ਜਾਣਾਂਗੇ ਉਹ ਸੱਚ ਸਾਨੂੰ ਆਜ਼ਾਦ ਕਰੇਗਾ। ਤੇ ਪਲੀਜ਼ ਆਵਾਜ਼ ਉਠਾਓ ਤਾਂ ਕਿ ਜਿਹੜੀਆਂ ਕੁੜੀਆਂ ਫਸ ਰਹੀਆਂ ਏ ਜਾਂ ਜਿਹੜੀਆਂ ਫਸੀਆਂ ਵੀ ਆ, ਜੇ ਦੋ ਚਾਰ ਹੋਰ ਕੁੜੀਆਂ ਬਾਹਰ ਆਉਣਗੀਆਂ ਤਾਂ ਬਹੁਤ ਸੇ ਲੋਕਾਂ ਦੇ ਲਈ ਉਹ ਇੱਕ ਅੱਛੀ ਮਤਲਬ ਜਿੱਤ ਦਾ ਮਕਸਦ ਬਣਨਗੀਆਂ ਉਹ ਕੁੜੀਆਂ। ਤਾਂ ਆਵਾਜ਼ ਚੱਕਣੀ ਜ਼ਰੂਰੀ ਆਪਣੇ ਹੱਕ ਲਈ।
ਆ ਮੈਡਮ, ਬਿਲਕੁਲ ਅਸੀਂ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਸਾਰੀਆਂ ਔਰਤਾਂ ਦੀ ਸ਼ਲਾਘਾ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ ਜਿਨ੍ਹਾਂ ਨੇ ਐਡੇ ਖਤਰਨਾਕ ਬਦਮਾਸ਼ ਦੇ ਨਾਲ ਟੱਕਰ ਵੀ ਲਈ ਹੈ ਤੇ ਹੁਣ ਅਖੀਰ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਪਏਗਾ। ਤੁਸੀਂ ਕਿਵੇਂ ਦੇਖਦੇ ਹੋ ਕਿ ਪਹਿਲਾਂ ਸੌਦਾ ਸਾਧ ਰਾਮ ਰਹੀਮ ਦੇ ਉੱਤੇ ਦੋ ਸਾਧਵੀਆਂ ਦੇ ਨਾਲ ਬਲਾਤਕਾਰ ਦਾ ਮਾਮਲਾ, ਉਸ ਮਾਮਲੇ 'ਚ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਆਸਾਰਾਮ ਵਰਗੇ, ਹੁਣ ਪਾਦਰੀ ਬਜਿੰਦਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਏਗਾ। ਆਖਰ ਲੋਕ ਇਹਨਾਂ ਦੇ ਪਿੱਛੇ ਕਿਵੇਂ ਲੱਗ ਜਾਂਦੇ ਨੇ? ਸਭ ਤੋਂ ਵੱਡਾ ਸਵਾਲ ਹੈ। ਤੁਸੀਂ ਇਹਨਾਂ ਦੇ ਨਾਲ ਰਹਿ ਰਹਿ ਕੇ ਕੀ ਕੁਝ ਦੇਖਿਆ ਕਿ ਆਖਰ ਇਹ ਕਿਵੇਂ ਲੋਕਾਂ ਦੇ ਉੱਤੇ ਜਕੜ ਬਣਾਉਂਦੇ ਨੇ?
ਦੇਖੋ, ਮੈਂ ਉੱਥੇ ਰਹਿ ਕੇ ਜਿਹੜਾ ਪਰਸਨਲੀ ਫੀਲ ਕੀਤਾ ਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਉਹ ਇੱਕ ਆਸਥਾ ਲੈ ਕੇ ਆਉਂਦੇ ਆ, ਉਹ ਇੱਕ ਵਿਸ਼ਵਾਸ ਦੇ ਨਾਲ ਇਹਨਾਂ ਲੋਕਾਂ ਨਾਲ ਜੁੜਦੇ ਆ, ਬਟ ਉਹਨਾਂ ਦੇ ਵਿਸ਼ਵਾਸ ਦੇ ਨਾਲ ਜਿਹੜਾ ਵਿਸ਼ਵਾਸਘਾਤ ਕੀਤਾ ਜਾਂਦਾ ਹੈ ਉਹ ਬਹੁਤ ਹੀ ਗਲਤ ਹੈ। ਤੇ ਇਸ ਲਈ ਜਦ ਤੁਸੀਂ ਜੇ ਜਾ ਰਹੇ ਹੋ ਤਾਂ ਜੇ ਤੁਹਾਡਾ ਮਨ ਟਿਕ ਰਿਹਾ ਤਾਂ ਤੁਸੀਂ ਪਹਿਲਾਂ ਤਾਂ ਸਭ ਤੋਂ ਪਹਿਲੀ ਗੱਲ ਹੈ, ਤੁਸੀਂ ਜੇ ਤੁਸੀਂ ਸੱਚੇ ਦਿਲ ਨਾਲ ਜੁੜੇ, ਤੁਹਾਨੂੰ ਲੱਗ ਰਿਹਾ ਕਿ ਸਭ ਕੁਝ ਸਹੀ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਉਹਨਾਂ ਵਚਨਾਂ ਨੂੰ ਮੰਨੋ। ਜੇ ਤੁਹਾਨੂੰ ਸਹੀ ਲੱਗ ਰਿਹਾ ਹੈ ਤਾਂ ਸੱਚ ਦਾ ਸਾਥ ਦਿਓ, ਬਿਲਕੁਲ ਵੀ ਇੱਕ ਆਦਮੀ ਦੇ ਉੱਪਰ ਟਰਸਟ ਨਾ ਕਰੋ ਕਦੀ ਵੀ।
ਬਿਲਕੁਲ ਆਦਮੀ ਦੇ ਉੱਤੇ ਟਰਸਟ ਨਹੀਂ ਕਰਨਾ ਚਾਹੀਦਾ। ਜੋ ਵੀਡੀਓ ਸਾਹਮਣੇ ਆਈ ਹੈ ਇਸ ਵਿੱਚ ਪਾਦਰੀ ਹੱਥ ਚੁੱਕ ਰਿਹਾ ਹੈ, ਤਾਂ ਇਹ ਆਖਰ ਘਟਨਾਕ੍ਰਮ ਸਾਰਾ ਕਿਵੇਂ ਹੋ ਗਿਆ? ਪਾਦਰੀ ਨੂੰ ਇੰਨਾ ਗੁੱਸਾ ਬਜਿੰਦਰ ਨੂੰ ਕਿੱਦਾਂ ਆ ਗਿਆ ਸੀ? ਉਸ ਦਿਨ ਦਾ ਘਟਨਾਕ੍ਰਮ ਆਖਰ ਹੈ ਕੀ ਸੀ ਪੂਰਾ?
ਉਸ ਦਿਨ ਕੀ ਹੋਇਆ, ਜਿਸ ਤਰ੍ਹਾਂ ਮੀਟਿੰਗ ਖਤਮ ਹੋਈ ਸਾਨੂੰ ਰੋਕਿਆ ਗਿਆ ਤੇ ਜਦ ਉਹ ਗੱਲ ਹੋਈ ਜਿਸ ਤੇ ਮੁੰਡੇ ਦੇ ਸਭ ਤੋਂ ਪਹਿਲਾਂ ਫੋਨ ਭਗਾ ਕੇ ਮਾਰਿਆ ਗਿਆ ਤੇ ਉਹਦੇ ਮੂੰਹ ਤੇ ਥੱਪੜ ਮਾਰੇ ਗਏ, ਬੈਗ ਮਾਰਿਆ ਗਿਆ। ਉਸ ਮੁੰਡੇ ਦੇ ਔਰ ਉਸਦੀ ਭੈਣ, ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀਗੀ।
ਤੇ ਉਹ ਜਿਹੜਾ ਮੁੰਡਾ ਸੀਗਾ, ਉਹਦੀ ਸਿਸਟਰ ਦੇ ਉੱਪਰ ਗਲਤ ਨਜ਼ਰ ਸੀਗੀ ਬਜਿੰਦਰ ਦੀ, ਤੇ ਉਹ ਜਦ ਗੱਲਾਂ ਸਾਹਮਣੇ ਆਉਣ ਲੱਗੀਆਂ, ਸਾਰੇ ਚਰਚ ਵਿੱਚ ਫੈਲਣ ਲੱਗੀਆਂ, ਤਾਂ ਉਹ ਮੁੰਡੇ ਨੂੰ ਆਪਣੀ ਬਦਨਾਮੀ ਦਾ, ਕਿਉਂਕਿ ਉਹਦੀ ਜਿਹੜੀ ਉਹਦੀ ਵੱਡੀ ਸਿਸਟਰ ਸੀਗੀ, ਉਹ ਵੀ ਪਹਿਲਾਂ ਕਿਸੇ ਜਗ੍ਹਾ ਤੇ ਉਹਦਾ ਰੇਪ ਕੀਤਾ ਗਿਆ ਸੀਗਾ ਉਹਦੇ ਮਾਲਕ ਦੇ ਦੁਆਰਾ ਤੇ ਉਹਨੂੰ ਮਾਰ ਦਿੱਤਾ ਗਿਆ ਸੀ। ਉਹ ਕੇਸ ਹਾਲੇ ਤੱਕ ਸਟਿਲ ਉਸਦੀ ਫੈਮਿਲੀ ਤੇ ਚੱਲ ਰਿਹਾ। ਤੇ ਉਹ ਉਹ ਨਹੀਂ ਚਾਹੁੰਦਾ ਸੀ ਕਿ ਮੇਰੀ ਦੂਜੀ ਸਿਸਟਰ ਦੇ ਨਾਲ ਵੀ ਆਹੀ ਕੁਝ ਹੋਵੇ। ਉਹ ਬਹੁਤ ਜ਼ਿਆਦਾ ਡਰਿਆ ਵਾ ਸੀ ਪਰਿਵਾਰ। ਉਹ ਬੱਚਾ ਡੇਲੀ ਮੇਰੇ ਤੋਂ ਰਿਕੁਐਸਟ ਕਰਦਾ ਸੀ ਕਿ ਪਾਸਟਰ ਜੀ, ਪਲੀਜ਼ ਮੇਰੀ ਸਿਸਟਰ ਨੂੰ ਬਚਾ ਲਓ, ਤੇ ਉਹ ਮੇਰੇ ਨਾਲ ਰੋਂਦਾ ਹੁੰਦਾ ਸੀ ਮੇਰੇ ਸਾਹਮਣੇ ਉਸ ਕੁੜੀ ਨੂੰ ਲੈ ਕੇ, ਕਿਉਂਕਿ ਉਹ ਆਪਣੀ ਸਿਸਟਰ ਨੂੰ ਜਿਹੜਾ ਉਹ ਘਰ ਬਿਠਾ ਰਿਹਾ ਸੀ ਕਿ ਤੂੰ ਚਰਚ ਨਾ ਜਾ, ਤੂੰ ਕੰਮ ਨਾ ਕਰ, ਤੂੰ ਸਾਡੀ ਪਲੀਜ਼ ਸਾਡੀ ਇੱਜ਼ਤ ਰੱਖ ਲੈ, ਤੂੰ ਘਰ ਜਾ। ਪਰ ਇਸ ਬਜਿੰਦਰ ਨੇ ਉਸਨੂੰ ਇੰਨਾ ਮੈਨੂਪਲੇਟ ਕੀਤਾ ਵਾ ਸੀ ਕਿ ਉਸਨੇ ਆਪਣੇ ਭਾਈ ਦੀ ਸ਼ਿਕਾਇਤ ਤੱਕ ਦੱਸਦੀ ਕਿ ਮੇਰਾ ਭਾਈ ਮੈਨੂੰ ਏਦਾਂ ਰੋਕਦਾ, ਉਹ ਚਰਚ ਨਹੀਂ ਜਾਣ ਦਿੰਦਾ ਹੈਗਾ। ਤੇ ਉਸ ਉਹ ਗੱਲ ਉਸ ਦਿਨ ਉਸ ਗੱਲ ਦਾ ਗੁੱਸਾ ਸੀ ਵੀ ਉਹਨੂੰ ਚਰਚ ਨਹੀਂ ਆਣ ਦਿਆ ਜਾ ਰਿਹਾ, ਤੇ ਉਹ ਗੁੱਸੇ ਦੇ ਰੂਪ ਵਿੱਚ ਉਸਨੇ ਪਹਿਲਾਂ ਉਸ ਮੁੰਡੇ ਦੇ ਮੋਬਾਈਲ ਮਾਰਿਆ, ਥੱਪੜ ਮਾਰੇ। ਔਰ ਜਦ ਮੈਂ ਇਸ ਚੀਜ਼ ਦੀ ਆਵਾਜ਼ ਚੱਕੀ ਕਿ ਤੁਸੀਂ ਉਸ ਬੱਚੇ ਨੂੰ ਕਿਉਂ ਕੁੱਟ ਰਹੇ ਹੋ, ਕਿਉਂਕਿ ਉਹਨਾਂ ਦਾ ਫੈਮਿਲੀ ਮੈਟਰ ਹੈ, ਉਹ ਆਣ ਨਾ ਆਣ ਉਹਨਾਂ ਦੀ ਖੁਦ ਦੀ ਇੱਛਾ ਹੈ, ਤੇ ਉਹਨਾਂ ਨੇ ਉਸ ਤੋਂ ਬਾਅਦ ਉਹ ਸਾਰਾ ਗੁੱਸਾ ਮੇਰੇ ਤੇ ਉਤਾਰਿਆ, ਮੇਰੇ ਛਾਤੀ ਤੇ ਥੱਪੜ ਮਾਰਿਆ, ਧੱਕਾ ਮਾਰਿਆ, ਮੇਰਾ ਗਲਾ ਘੋਟਿਆ। ਮੇਰੀ ਬੱਚੀ, ਈਵਨ ਕਿ ਛੋਟੀ ਮੇਰੀ ਡੇਢ ਸਾਲ ਦੀ ਬੱਚੀ ਮੇਰੀ ਗੋਦੀ 'ਚ ਸੀਗੀ, ਤੇ ਉਹਨਾਂ ਨੇ ਉਹ ਉਹ ਵੀ ਨਹੀਂ ਦੇਖਿਆ ਕਿ ਬੱਚਾ, ਇੱਕ ਛੋਟੀ ਬੱਚੀ ਮੇਰੀ ਗੋਦੀ 'ਚ। ਉਹਨਾਂ ਨੇ ਉੱਥੋਂ ਇੱਕ ਭਗਾ ਕੇ ਕਾਪੀ ਮੇਰੇ ਮੂੰਹ ਦੇ ਉੱਤੇ ਮਾਰੀ ਤੇ ਮੇਰੀ ਬੱਚੀ ਨੂੰ ਮੈਨੂੰ ਲੱਗਿਆ ਮੇਰੇ ਬੱਚੀ ਤੇ ਲੱਗਿਆ, ਮੈਂ ਸਾਈਡ ਕਰਕੇ ਅੱਗੇ ਗਈ ਤੇ ਉਹਨਾਂ ਨੇ ਮੈਨੂੰ ਮੇਰੇ ਨਾਲ ਵੀ ਇੰਨੀ ਗੰਦੀ ਕੁੱਟਮਾਰ ਕੀਤੀ। ਔਰ ਉਹ ਤੋਂ ਬਾਅਦ ਉਹ ਬੱਚੇ ਨੇ ਬੋਲਿਆ ਕਿ ਇਹ ਸਾਨੂੰ ਪੇਰੈਂਟਸ ਦੀ ਮੇਰੀ ਮੈਨੂੰ ਮਾਂ ਦੀ ਤਰ੍ਹਾਂ ਟਰੀਟ ਕਰਦੇ ਆ, ਉਹ ਸਾਡੇ ਲਈ ਸਹੀ ਬੋਲ ਰਹੇ ਆ ਕਿ ਜੋ ਤੁਸੀਂ ਗੱਲ ਕਰਨੀ ਮੇਰੇ ਨਾਲ ਕਰੋ। ਤੇ ਉਹ ਕੰਟੀਨਿਊਸਲੀ ਫਿਰ ਉਸ ਬੱਚੇ ਦੇ ਇੰਨਾ ਜ਼ਿਆਦਾ ਮਾਰਦੇ ਰਹੇ, ਉਹਦੇ ਬਾਲ ਪੱਟੇ। ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਸਕਦੇ ਹੋ, ਉਹ ਬਿਲਕੁਲ ਰੀਅਲ ਵੀਡੀਓ ਹੈ। ਔਰ ਇਹ ਉਸ ਇਨਸਾਨ ਦੀ, ਉਸ ਬਜਿੰਦਰ ਦੀ ਅਸਲੀਅਤ ਸੀ ਜੋ ਇੱਕ ਕੈਮਰੇ ਦੇ ਪਿੱਛੇ ਛੁਪਿਆ ਵਾ ਬਹਿਰੂਪੀਆ ਸੀ।
ਮੈਡਮ, ਇਸ ਲਈ ਤੁਹਾਡੀ ਵੀ ਸ਼ਲਾਘਾ ਹੈਗੀ ਕਿ ਤੁਸੀਂ ਵੀ ਇਸ ਜੋ ਖਤਰਨਾਕ ਦਰਿੰਦਾ ਹੀ ਕਹਿ ਸਕਦੇ ਹਾਂ, ਜਿਹੜਾ ਔਰਤਾਂ ਨੂੰ ਸ਼ਿਕਾਰ ਆਪਣਾ ਬਣਾਉਂਦਾ ਸੀਗਾ ਤੇ ਹੁਣ ਉਸ ਨੂੰ ਅਦਾਲਤ ਨੇ ਵੀ ਜੋ ਹੈ ਦੋਸ਼ੀ ਕਰਾਰ ਦਿੱਤਾ ਹੈ। ਤੁਸੀਂ ਵੀ ਇਸ ਮਾਮਲੇ 'ਚ ਫਾਈਟ ਲੜੀ ਹੈ, ਤੁਸੀਂ ਵੀ ਸ਼ਲਾਘਾ ਦੇ ਜੋ ਪਾਤਰ ਹੈਗੇ ਹੋ। ਕੀ ਕੁਝ ਲੱਗਦਾ ਕਿ ਕਿੰਨੀਆਂ ਕੁ ਔਰਤਾਂ ਨੂੰ ਆਪਣਾ ਸ਼ਿਕਾਰ ਇਸ ਪਾਦਰੀ ਨੇ ਬਣਾਇਆ ਹੋਵੇਗਾ?
ਕਿਉਂਕਿ ਜਦ ਤੋਂ ਮੇਰੇ ਨੋਟਿਸ ਨੋਟਿਸ ਵਿੱਚ ਆਇਆ, ਪੰਜ ਛੇ ਲੇਡੀਜ਼ ਕੁੜੀਆਂ ਦਾ ਸਪੈਸ਼ਲ ਮੇਰੇ ਕੋਲ ਆ ਚੁੱਕੀ ਸੀਗੀ ਖਬਰ, ਕਿਉਂਕਿ ਹੁਣ ਜਦ ਡੇਢ ਦੋ ਸਾਲਾਂ ਤੋਂ ਬਹੁਤ ਜ਼ਿਆਦਾ ਓਪਨਲੀ ਸਾਰਾ ਕੁਝ ਹੋਣ ਲੱਗ ਗਿਆ ਸੀ। ਬਟ ਮੈਂ ਹਾਲੇ ਵੀ ਰਿਕੁਐਸਟ ਕਰਦੀ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਬਿਲਕੁਲ ਹੀ ਅੰਧ ਭਗਤ ਬਣ ਚੁੱਕੇ ਹੋ, ਉਹ ਅੱਖਾਂ ਹੁੰਦੇ ਵੇ ਵੀ ਨਹੀਂ ਦੇਖਣਾ ਚਾਹੁੰਦੇ, ਉਹ ਚਾਹੁੰਦੇ ਹੀ ਨਹੀਂ ਕਿ ਅਸੀਂ ਦੇਖੀਏ, ਉਹ ਚਾਹੁੰਦੇ ਹੀ ਨਹੀਂ ਕਿ ਅਸੀਂ ਸੁਣੀਏ। ਪਰ ਮੇਰਾ ਹਰ ਇੱਕ ਉਸ ਕੁੜੀ ਨਾਲ, ਹਰ ਇੱਕ ਉਸ ਵਿਸ਼ਵਾਸੀ ਨਾਲ ਜੋ ਇੱਕ ਆਸਥਾ ਨਾਲ ਜੁੜਿਆ ਵਾ ਹੈ, ਉਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇੱਕ ਵਿਸ਼ਵਾਸ, ਅੰਨਾ ਧੁੰਦ ਵਿਸ਼ਵਾਸ ਨਾ ਕਰੋ ਇਹੋ ਜਿਹੇ ਲੋਕਾਂ ਤੇ, ਤੁਸੀਂ ਵਚਨ ਤੇ ਵਿਸ਼ਵਾਸ ਕਰੋ, ਤੁਸੀਂ ਰੱਬ ਤੇ ਵਿਸ਼ਵਾਸ ਕਰੋ। ਇਹ ਤੁਹਾਨੂੰ ਸਿਰਫ ਸਿੱਖਿਆ ਦੇ ਸਕਦਾ ਕੋਈ ਬੰਦਾ, ਕੋਈ ਬੰਦਾ, ਕੋਈ ਇਨਸਾਨ ਰੱਬ ਨਹੀਂ ਬਣ ਸਕਦਾ। ਮੈਂ ਹਾਲੇ ਵੀ ਚਾਹੁੰਦੀ, ਕਿਉਂਕਿ ਬਹੁਤ ਸੇ ਗੰਦੇ ਕਮੈਂਟ ਸਾਨੂੰ ਆ ਰਹੇ ਨੇ, ਤੇ ਮੈਂ ਉਹਨਾਂ ਲੋਕਾਂ ਲਈ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪਹਿਲਾਂ ਜਾਂਚ ਕਰੋ, ਪਰਖੋ ਇੱਕ ਬੰਦੇ ਨੂੰ ਕਿ ਉਹ ਬੰਦਾ, ਉਹ ਲੇਡੀਜ਼, ਅਗਰ ਅਸੀਂ ਇੰਨੀ ਹਿੰਮਤ ਕਰਕੇ ਅੱਗੇ ਆਏ ਹਾਂ, ਸਾਨੂੰ ਸਾਨੂੰ ਮੋਟੀਵੇਟ ਕਰਨ ਨਾਲੋਂ ਜ਼ਿਆਦਾ ਉਹ ਸਾਨੂੰ ਗਿਰਾਇਆ ਜਾ ਰਿਹਾ ਹੈ। ਤੇ ਇਹ ਚੀਜ਼ਾਂ ਇੰਨੀਆਂ ਪੇਨਫੁਲ ਇੱਕ ਫੈਮਿਲੀ ਦੇ ਲਈ ਹੁੰਦੀਆਂ ਹੈ, ਔਰ ਇੱਕ ਔਰਤ ਔਰ ਇੱਕ ਇਹ ਲੋਕ ਹੀ ਉਸ ਚਾਹੁੰਦੇ ਨਹੀਂ ਕਿ ਸੱਚ ਸੁਣੀਏ ਅਸੀਂ। ਮੇਰੀ ਰਿਕੁਐਸਟ ਹੈ ਉਹਨਾਂ ਲੋਕਾਂ ਨੂੰ, ਮੈਂ ਪ੍ਰਾਰਥਨਾ ਕਰਦੀ ਹਾਂ ਉਹਨਾਂ ਲੋਕਾਂ ਲਈ ਕਿ ਜਿਹੜੇ ਹਿੰਮਤ ਜੁਟਾਉਂਦੇ ਉਹਨਾਂ ਦੀ ਹਿੰਮਤ ਨੂੰ ਤੋੜਿਆ ਨਾ ਜਾਵੇ, ਉਹਨਾਂ ਨੂੰ ਹੌਸਲਾ ਦਿੱਤਾ ਜਾਵੇ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ, ਤਾਂ ਕਿ ਇਹੋ ਜਿਹੀਆਂ ਹੋਰ ਵੀ ਜਿਹੜੀਆਂ ਕੁੜੀਆਂ, ਜਿਹੜੀਆਂ ਭੈਣਾਂ ਮਤਲਬ ਸਹਿ ਰਹੀਆਂ ਇਹਨਾਂ ਚੀਜ਼ਾਂ ਨੂੰ, ਉਹ ਅੱਗੇ ਨਿਕਲ ਕੇ ਆਉਣ।
ਆ ਬਿਲਕੁਲ ਮੈਡਮ, ਹੌਸਲਾ ਬਣਦਾ ਵੀ ਹੈ ਕਿਉਂਕਿ ਇਹ ਕੋਈ ਛੋਟਾ ਕਦਮ ਜਿਹੜਾ ਔਰਤਾਂ ਦੇ ਵੱਲੋਂ ਨਹੀਂ ਚੁੱਕਿਆ ਗਿਆ।
ਤੇ ਮੈਂ ਮੀਡੀਆ ਦਾ ਬਹੁਤ
ਬਹੁਤ ਹੀ ਹਿੰਮਤੀ ਚਾਹੀਦੀਆਂ ਨੇ ਔਰਤਾਂ ਇਦਾਂ ਦੇ ਜੋ ਖਤਰਨਾਕ ਲੋਕ ਨੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਾਉਣ ਦੇ ਲਈ। ਤੁਸੀਂ ਜ਼ਿਕਰ ਕੀਤਾ ਕਿ ਚਾਰ ਤੋਂ ਪੰਜ ਕੁੜੀਆਂ ਤੁਹਾਡੇ ਕੋਲ ਆਈਆਂ, ਬਕਾਇਦਾ ਕੇਸ ਇਸ ਮਾਮਲੇ 'ਚ ਆਏ, ਤਾਂ ਬੇਸ਼ੱਕ ਤੁਸੀਂ ਕੁੜੀਆਂ ਦੀ ਪਹਿਚਾਣ ਨਾ ਜਨਤਕ ਕਰਿਓ, ਪਰ ਉਹਨਾਂ ਕੁੜੀਆਂ ਨੇ ਕੀ ਕੋਈ ਤੁਹਾਨੂੰ ਦੱਸਿਆ ਸੀ ਇਸ ਪਾਦਰੀ ਬਾਰੇ? ਕੋਈ ਜਾਣਕਾਰੀ ਦੇ ਸਕਦੇ ਹੋ ਤੁਸੀਂ?
ਹਾਂਜੀ, ਕੁਛ ਕੁਛ ਕੁੜੀਆਂ ਆਈਆਂ ਜੀ ਸੀਗੀਆਂ, ਇੱਕ ਦੋ ਕੁੜੀਆਂ ਤਾਂ ਆਈਆਂ ਜੀ ਆਈਆਂ ਸੀਗੀਆਂ ਮੇਰੇ ਸਾਹਮਣੇ, ਜਿਹੜੀਆਂ ਬਿਲਕੁਲ ਹੁਣ ਦਿਖ ਵੀ ਨਹੀਂ ਰਹੀਆਂ ਸੀਗੀਆਂ ਚਰਚ ਵਿੱਚ, ਕਿੱਥੇ ਗਈਆਂ। ਤੇ ਕੁਛ ਦਾ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਪੇਰੈਂਟਸ ਨੂੰ ਵੀ ਪਤਾ ਸੀਗਾ। ਤੇ ਉਹ ਮੈਂ ਮੈਂ ਲਾਹਨਤ ਪਾਉਂਦੀ ਉਹਨਾਂ ਦੇ ਮਾਂ-ਬਾਪ ਪਰ, ਜਿਹੜੇ ਬੱਚਿਆਂ ਨੇ ਜਿਹੜੇ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨਾਲ ਖੜੇ ਨਹੀਂ ਹੋ ਸਕੇ, ਸਿਰਫ ਕਿਹਦੇ ਪਰ ਕਿ ਇਹ ਜ਼ਮਾਨਾ ਕੀ ਕਹੇਗਾ, ਕਿ ਜੇ ਤੁਸੀਂ ਉਹ ਆਪਣੀ ਕੁੜੀਆਂ ਨੂੰ ਦਬਾਓਗੇ ਤਾਂ ਕੌਣ ਉਹਨਾਂ ਨੂੰ ਸੁਣੂਗਾ, ਕੌਣ ਕਿਹੜੇ ਬੱਚੇ ਆਪਣੇ ਕਿੱਥੇ ਜਾ ਕੇ ਉਹ ਕੁੜੀਆਂ ਆਪਣੇ ਦੁੱਖੜੇ ਰੋਣਗੀਆਂ। ਜਦ ਮਾਂ-ਬਾਪ ਇਹਨਾਂ ਚੀਜ਼ਾਂ ਵਿੱਚ ਉਹਨਾਂ ਲੋਕਾਂ ਦਾ ਸਾਥ ਦਿੰਦੇ ਆ ਤਾਂ ਅਸੀਂ ਕੀ ਉਮੀਦ ਰੱਖ ਸਕਦੇ ਸਰਕਾਰ ਤੋਂ, ਕੀ ਉਮੀਦ ਰੱਖ ਸਕਦੇ ਅਸੀਂ ਕਿਸੇ ਲੋਕਾਂ ਤੋਂ। ਪਰ ਮੈਂ thanks ਕਰਦੀ ਹਾਂ, ਸਪੈਸ਼ਲੀ thanks ਮੈਂ ਮੀਡੀਆ ਦਾ ਕਰਦੀ ਹਾਂ, ਕਿਉਂਕਿ ਮੀਡੀਆ ਦਾ ਇਸ ਚੀਜ਼ ਵਿੱਚ ਇੰਨਾ ਜ਼ਿਆਦਾ ਰੋਲ ਹੈ, ਕਿਉਂਕਿ ਅਸੀਂ ਮੀਡੀਆ ਤੋਂ ਮੀਡੀਆ ਦੇ ਨਾਲ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰ ਰਹੇ ਸੀ ਕਿ ਹਾਂ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੇਗੀ, ਸਾਡੀ ਆਵਾਜ਼ ਉਹਨਾਂ ਲੋਕਾਂ ਤੱਕ ਪਹੁੰਚੇਗੀ, ਕਿਉਂਕਿ ਜੇ ਮੀਡੀਆ ਨਾ ਹੁੰਦਾ ਅੱਜ ਸਾਨੂੰ ਇਨਸਾਫ ਨਾ ਮਿਲਦਾ। ਪਰ ਮੈਂ ਧੰਨਵਾਦ ਕਰਦੀ ਹਾਂ ਹਰ ਇੱਕ ਮੀਡੀਆ ਟੀਮ ਦੇ ਲਈ ਜਿਨ੍ਹਾਂ ਨੇ ਸਾਨੂੰ ਪੂਰਾ ਸਪੋਰਟ ਦਿੱਤਾ ਤੇ ਸਾਡੇ ਪੇਨ ਨੂੰ ਸਮਝਿਆ ਕਿ ਕਿੰਨੀ ਹਿੰਮਤ ਕਰਕੇ ਇਹ ਕੁੜੀਆਂ ਅੱਗੇ ਆਈਆਂ, ਇਹ ਲੇਡੀਜ਼ ਅੱਗੇ ਆਈਆਂ।
ਆ ਬਿਲਕੁਲ ਮੈਡਮ, ਤੁਹਾਡਾ ਵੀ ਇਸ ਵਿੱਚ ਸ਼ੁਕਰੀਆ, ਕਿਉਂਕਿ ਰੋਜ਼ਾਨਾ Spokesman ਵੀ ਹਮੇਸ਼ਾ ਸੱਚ ਦੇ ਨਾਲ ਜੋ ਹੈ ਉਹ ਖੜਾ ਹੋਇਆ ਤੇ ਅਸੀਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਪੀੜਤਾਂ ਨੂੰ ਇਨਸਾਫ ਜਿਹੜਾ ਉਹ ਮਿਲੇ। ਆ ਮੈਡਮ, ਜਿਸ ਹਿਸਾਬ ਦੇ ਨਾਲ ਇਹ ਖਬਰਾਂ ਸੀ ਕਿ ਇੱਥੇ ਧਰਮ ਪਰਿਵਰਤਨ ਹੋ ਰਿਹਾ ਹੈ, ਉਹ ਧਰਮ ਪਰਿਵਰਤਨ ਜੋ ਹੈ ਉਹ ਕਿਸ ਲਾਲਚ ਦੇ ਜ਼ਰੀਏ ਕਰਵਾਇਆ ਜਾਂਦਾ ਸੀ, ਜ਼ੋਰ ਪਾ ਕੇ ਕਰਵਾਇਆ ਜਾਂਦਾ ਸੀ, ਜਾਂ ਲੋਕ ਆਪਣੇ ਆਪ ਹੀ ਚਾਹੁੰਦੇ ਸੀ ਕਿ ਅਸੀਂ ਆਪਣਾ ਧਰਮ ਬਦਲਣਾ ਹੈ?
ਦੇਖੋ, ਧਰਮ ਦੇ ਨਾਮ ਦੀ ਇਹ ਧਰਮ ਦੀ ਗੱਲ ਹੀ ਨਹੀਂ ਹੈਗੀ। ਮੈਂ ਤੁਹਾਨੂੰ ਕਿਹਾ ਨਾ ਕਿ ਲੋਕ ਵਿਸ਼ਵਾਸ ਨਾਲ, ਕਿਉਂਕਿ ਅੱਜ ਮੈਂ ਵੀ ਯਿਸੂ ਮਸੀਹ ਨੂੰ ਗ੍ਰਹਿਣ ਕੀਤਾ ਤੇ ਮੈਂ ਆਪਣਾ ਮਨ ਬਦਲਿਆ ਹੈ, ਔਰ ਕੋਈ ਕਿਸੇ ਦਾ ਧਰਮ ਨਹੀਂ ਬਦਲ ਸਕਦਾ। ਜੇ ਬਦਲਦਾ ਹੈ ਤਾਂ ਮਨ ਬਦਲਦਾ ਹੈ, ਲੋਕਾਂ ਦਾ ਜੀਵਨ ਬਦਲਦਾ ਹੈ। ਪਰ ਇਹਨਾਂ ਚੀਜ਼ਾਂ ਦੀ ਆੜ ਵਿੱਚ ਜੋ ਲੋਕ ਕੰਮ ਕਰ ਰਹੇ, ਕਿਉਂਕਿ ਰੱਬ ਮਾੜਾ ਨਹੀਂ ਹੈ, ਲੋਕ ਮਾੜੇ ਨੇ ਜਿਹੜੇ ਰੱਬ ਦੇ ਨਾਮ ਵਿੱਚ ਇਹ ਚੀਜ਼ਾਂ ਕਰਦੇ ਨੇ। ਤੇ ਜਾਗਰੂਕ ਹੋਣਾ ਇਨਸਾਨਾਂ ਦਾ ਕੰਮ ਹੈ, ਲੋਕਾਂ ਦਾ ਕੰਮ ਹੈ ਕਿ ਜੇ ਇਹੋ ਜਿਹਾ ਕੁਝ ਨਜ਼ਰ ਆ ਰਿਹਾ ਹੈ ਤਾਂ ਉਸ ਲਈ ਆਵਾਜ਼ ਚੱਕੋ। ਹਾਂ, ਸਾਨੂੰ ਟਾਈਮ ਲੱਗਿਆ ਆਵਾਜ਼ ਚੱਕਣ 'ਚ, ਪਰ ਜਦ ਸਾਡੀ ਆਵਾਜ਼ ਚੱਕੀ ਗਈ ਤਾਂ ਉਸ ਆਵਾਜ਼ ਨੂੰ ਹੱਲਾਸ਼ੇਰੀ ਤੇ ਸਾਨੂੰ ਬੁਲੰਦ ਕਰਨ ਵਾਲਾ ਵੀ ਸਾਡਾ ਰੱਬ ਸੀ, ਜਿਹਨੇ ਸਾਨੂੰ ਕਿਹਾ ਕਿ ਤੂੰ ਅੱਗੇ ਕਦਮ ਵਧਾ, ਮੈਂ ਤੇਰੇ ਵੱਲ ਹਾਂ।
ਆ ਬਿਲਕੁਲ। ਆ ਜਿਸ ਜਿਹੜਾ ਸ਼ਖਸ ਇੰਨਾ ਤਾਕਤਵਰ ਬਣਿਆ, ਉਹ ਸ਼ਖਸ ਤਾਕਤਵਰ ਕਿਵੇਂ ਬਣ ਗਿਆ? ਕਿਹੜੇ ਕਿਹੜੇ ਲੋਕਾਂ ਨੇ ਉਸ ਦਾ ਸਾਥ ਦਿੱਤਾ? ਕੀ ਲੱਗਦਾ ਕਿ ਬਜਿੰਦਰ ਖਾਲੀ ਪਾਦਰੀ ਬਜਿੰਦਰ ਹੀ ਇਸ ਮਾਮਲੇ ਵਿੱਚ ਸ਼ਾਮਲ ਸੀ ਜਾਂ ਇਸ ਦੀ ਪੂਰੀ ਇੱਕ ਟੀਮ ਇਸ ਮਾਮਲੇ ਵਿੱਚ ਕੰਮ ਕਰ ਰਹੀ ਸੀ ਲੋਕਾਂ ਨੂੰ ਪ੍ਰਤਾੜਿਤ ਕਰਨ ਦੇ ਲਈ, ਉਹਨਾਂ ਤੇ ਤਸ਼ੱਦਦ ਕਰਨ ਦੇ ਲਈ, ਉਹਨਾਂ ਨੂੰ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਬਣਾਉਣ ਦੇ ਲਈ?
ਹਾਂਜੀ, ਤੇ ਮੈਂ ਤੁਹਾਨੂੰ ਕਹਿਣਾ ਚਾਹਾਂਗੀ, ਦੇਖੋ ਲੋਕ ਭੋਲੇ ਭਾਲੇ ਨੇ, ਇਹਨਾਂ ਨੂੰ ਪ੍ਰਾਰਥਨਾ ਦੇ ਨਾਮ ਤੇ ਬੁਲਾ ਰਹੇ ਸੀਗੇ ਤੇ ਬੁਲਾ ਕੇ ਇਹਨਾਂ ਨੂੰ ਧਰਨਿਆਂ 'ਚ ਬਿਠਾਇਆ ਜਾ ਰਿਹਾ ਸੀ। ਤੇ ਇਹਨਾਂ ਦੇ ਨਾਲ ਕੁਛ ਇਹੋ ਜਿਹੇ ਲੋਕ ਹੈ, ਜਿਸ ਤਰ੍ਹਾਂ ਅਵਤਾਰ ਹੈ, ਰਣਜੀਤ ਸਰਦਾਰ ਹੈ ਤੇ ਜਸਪਾਲ ਹੈ, ਕਾਫੀ ਇਹਨਾਂ ਦੇ ਨਾਲ ਅਕਬਰ ਭੱਟੀ ਹੈ, ਹਨਾ, ਇਹੋ ਜਿਹੇ ਥਾਪਾ ਹੈ, ਸੁਰਜੀਤ ਥਾਪਾ, ਇਹੋ ਜਿਹੇ ਲੋਕ ਮਿਲੇ ਹੋਏ ਨੇ ਜਿਹੜੇ ਲੋਕ ਇਹਨਾਂ ਨੂੰ ਹੱਲਾਸ਼ੇਰੀਆਂ ਦਿੰਦੇ ਨੇ, ਇਹਨਾਂ ਨੂੰ ਗਲਤ ਸਲਾਹ ਦਿੰਦੇ ਨੇ, ਜੋ ਇਹਨਾਂ ਦੇ ਨਾਲ ਪੂਰਾ ਇਹਨਾਂ ਨੂੰ ਸਹਿਯੋਗ ਦਿੰਦੇ ਨੇ ਕਿ ਆਹ ਇੱਦਾਂ ਕਰਾਂਗੇ ਅਸੀਂ, ਇੱਦਾਂ ਕਰਾਂਗੇ। ਜਿਸ ਤਰ੍ਹਾਂ ਗੈਂਗਸਟਰਾਂ ਨਾਲ ਵੀ ਅੱਗੇ ਲੋਕ ਬੁਲਾਏ ਜਾ ਰਹੇ, ਟੀਮਾਂ ਬੁਲਾਈ ਜਾ ਰਹੀਆਂ ਤਾਂ ਕਿ ਇਹਨਾਂ ਨੂੰ ਜਿਹੜੇ ਲੋਕ ਆਵਾਜ਼ਾਂ ਚੱਕ ਰਹੇ ਨੇ ਉਹਨਾਂ ਨੂੰ ਸ਼ਾਂਤ ਕੀਤਾ ਜਾਵੇ। ਤੇ ਇਹ ਇੱਕ ਸੱਚ ਵਿੱਚ ਇਹਨਾਂ ਦੇ ਨਾਲ ਜਿਹੜੇ ਬੰਦੇ, ਇਹਨਾਂ ਦੇ ਉੱਤੇ ਵੀ ਐਕਸ਼ਨ ਲਿਆ ਜਾਣਾ ਚਾਹੀਦਾ ਹੈ ਤਾਂ ਕਿ ਜਿਹੜੇ ਇਹਨਾਂ ਗਲਤ ਚੀਜ਼ਾਂ 'ਚ ਸਾਥ ਦੇ ਰਹੇ ਸੀਗੇ।
ਆ ਤੁਸੀਂ ਦੱਸ ਰਹੇ ਹੋ ਕਿ ਮਤਲਬ ਇਹਨਾਂ ਦੇ ਤਾਰ ਜਿਹੜੇ ਨੇ ਅੱਗੇ ਗੈਂਗਸਟਰ ਤੱਕ ਵੀ ਜੁੜੇ ਹੋਏ ਸੀ, ਉਹਨਾਂ ਦੇ ਨਾਲ ਜੇ ਤਾਰ ਇਹਨਾਂ ਦੇ ਜੁੜੇ ਹੋਏ ਸੀ ਤਾਂ ਉਹਨਾਂ ਨੂੰ ਕੀ ਕੁਝ ਲਾਲਚ ਦਿੰਦੇ ਸੀ ਇਹ ਲੋਕ?
ਹਾਂ, ਮਤਲਬ ਜਿਸ ਤਰ੍ਹਾਂ ਕਿ ਬੁਲਾਇਆ ਜਾਂਦਾ ਸੀਗਾ ਕਿ ਤੁਸੀਂ ਜਿਸ ਤਰ੍ਹਾਂ ਗੁੰਡੇ ਗਾਂਡੇ ਹੁੰਦੇ ਇੱਦਾਂ ਵੀ ਇਹਨਾਂ ਨੂੰ ਡਰਾਓ ਧਮਕਾਓ, ਇਹਨਾਂ ਦੇ ਪਿੱਛੇ ਗੱਡੀਆਂ ਲਗਾਓ। ਇਹੋ ਜਿਹੇ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਸੀਗੇ, ਕਿਉਂਕਿ ਸਾਨੂੰ ਖਬਰਾਂ ਆਉਂਦੀਆਂ ਸੀ ਕਿ ਤੁਹਾਡੇ ਪਿੱਛੇ ਗੱਡੀਆਂ ਲਾਈਆਂ ਵੀਆਂ, ਤੁਸੀਂ ਅੱਗੇ ਨਾ ਹੋ। ਬਟ ਅਸੀਂ ਰਹੇ, ਅੜੇ ਰਹੇ ਕਿ ਸਾਨੂੰ ਇਨਸਾਫ ਚਾਹੀਦਾ ਹੈ ਔਰ ਸਾਨੂੰ ਪਤਾ ਸੀ ਸਾਨੂੰ ਇਨਸਾਫ ਜ਼ਰੂਰ ਮਿਲੇਗਾ ਔਰ ਮਿਲਿਆ ਵੀ ਹੈ।
ਆ ਮੈਡਮ, ਜਦੋਂ ਕਿਸੇ ਔਰਤ ਦੇ ਉੱਤੇ ਇਦਾਂ ਦਾ ਖਤਰਨਾਕ ਬੰਦਾ ਹੱਥ ਚੱਕ ਦਿੰਦਾ ਤਾਂ ਔਰਤ ਕਈ ਵਾਰੀ ਕਮਜ਼ੋਰ ਜਿਹੜੀ ਪੈ ਜਾਂਦੀ ਹੈ, ਪਰ ਜਦੋਂ ਇਸ ਪਾਦਰੀ ਨੇ ਤੁਹਾਡੇ ਉੱਤੇ ਹੱਥ ਚੱਕਿਆ ਸੀ, ਉਸ ਤੋਂ ਬਾਅਦ ਤੁਹਾਡੇ ਮਨ ਦੇ, ਤੁਹਾਡੇ ਦਿਲ ਦੇ ਵਿੱਚ ਇਸ ਬਾਰੇ ਕੀ ਕੁਝ ਖਿਆਲ ਆਇਆ?
ਮੈਂ ਉਸ ਚੀਜ਼ ਨੂੰ ਮੈਂ ਬਿਆਨ ਨਹੀਂ ਕਰ ਸਕਦੀ ਹੈਗੀ, ਕਿਉਂਕਿ ਬਹੁਤ ਹੀ ਪੇਨਫੁਲ ਪ੍ਰੋਸੈਸ ਸੀਗਾ ਮੇਰਾ, ਮੇਰੀ ਲਾਈਫ ਦਾ, ਕਿਉਂਕਿ ਮੇਰੇ ਮਾਂ-ਬਾਪ ਨੇ ਵੀ ਮੇਰੇ ਪਰ।
ਨਹੀਂ, ਤੁਸੀਂ ਉਸ ਵੇਲੇ ਡਰੇ ਸੀ ਜਾਂ ਉਸ ਵੇਲੇ ਠਾਣ ਲਿਆ ਸੀ ਕਿ ਇਸ ਨੂੰ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਤੁਸੀਂ ਦੇਖਣਾ ਚਾਹੋਗੇ?
ਮੈਂ ਬਹੁਤ ਜ਼ਿਆਦਾ ਡਰ ਗਈ ਸੀਗੀ, ਕਿਉਂਕਿ ਉਸ ਟਾਈਮ ਇੰਨਾ ਜ਼ਿਆਦਾ ਪ੍ਰੈਸ਼ਰ ਸੀਗਾ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਨਾਲ ਕੀ ਕੁਝ ਕਰ ਸਕਦੇ ਆ। ਬਟ ਮੈਂ ਬਹੁਤ ਮੁਸ਼ਕਿਲ ਨਾਲ ਹਿੰਮਤ ਜੁਟਾਈ ਜੁਟਾਈ ਕਿ ਨਹੀਂ, ਮੈਨੂੰ ਕਰਨਾ ਤਾਂ ਕਰਨਾ, ਕਿਉਂਕਿ ਬਹੁਤ ਸੀ ਕੁੜੀਆਂ ਦਾ ਸਵਾਲ ਸੀ, ਕਿਉਂਕਿ ਬਹੁਤ ਜਿਹੜੀ ਟੀਮ ਉੱਥੇ ਵਰਕਿੰਗ ਵੀ ਕਰ ਰਹੀ ਹੈ ਉਹਨਾਂ ਨੂੰ ਸਭ ਕੁਝ ਸੱਚ ਪਤਾ ਸੀ। ਉਹ ਇੰਨਾ ਡਰੀ ਵੀ ਟੀਮ ਸੀਗੀ, ਪਰ ਫਿਰ ਵੀ ਉਹ ਇੰਨਾ ਜ਼ਿਆਦਾ ਸੀ ਕਿ ਆਵਾਜ਼ ਹੀ ਨਹੀਂ ਚੱਕ ਪਾਉਂਦੀਆਂ ਸੀਗੀਆਂ। ਪਰ ਇਹ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਸੀਗਾ, ਬਹੁਤ ਜ਼ਿਆਦਾ ਜ਼ਰੂਰੀ ਸੀਗਾ ਚੀਜ਼ਾਂ।
ਠੀਕ ਹੈ, ਪਰ ਮੈਡਮ ਪਾਦਰੀ ਇੱਕ ਜਦੋਂ ਤੁਹਾਡੇ ਉੱਤੇ ਹੱਥ ਚੱਕ ਰਿਹਾ ਸੀ, ਦੂਜਿਆਂ ਨੂੰ ਚਲਾ ਚਲਾ ਕੇ ਫੋਨ ਮਾਰ ਰਿਹਾ ਸੀ, ਇੰਨੇ ਲੋਕ ਉੱਥੇ ਬੈਠੇ ਸੀ, ਇਹਨਾਂ ਦੇ ਵਿੱਚੋਂ ਕੋਈ ਵੀ ਮਰਦ ਨਹੀਂ ਜਾਗਿਆ ਕਿ ਇਸ ਪਾਦਰੀ ਨੂੰ ਪੁੱਛੇ ਕਿ ਹਾਂ ਭਾਈ, ਤੁਸੀਂ ਔਰਤਾਂ ਨਾਲ ਬਦਸਲੂਕੀ ਕਿਉਂ ਕਰ ਰਹੇ ਹੋ?
ਪਰ ਕਿਉਂਕਿ ਉਹਦਾ ਉੱਥੇ ਹੀ ਉਸ ਬੰਦੇ ਦਾ ਡਰ ਇੰਨਾ ਜ਼ਿਆਦਾ ਸੀ, ਖੌਫ ਇੰਨਾ ਜ਼ਿਆਦਾ ਸੀ ਕਿ ਦੇਖੋ ਤੁਸੀਂ ਇਹ ਸੋਚੋ ਕਿ ਜਿਸ ਮੁੰਡੇ ਨੂੰ ਇੰਨੀ ਬੇਦਰਦੀ ਨਾਲ ਮਾਰਿਆ ਗਿਆ, ਉਸ ਨੂੰ ਇੰਨੀ ਸਫਾਈ ਨਾਲ ਝੂਠ ਬੁਲਾਇਆ ਗਿਆ ਕਿ ਉਹ ਵੀਡੀਓ ਐਡਿਟ ਕੀਤੀ ਗਈ ਹੈ, ਉੱਥੇ ਮੈਂ ਸੀਨ ਉਸ ਦਿਨ ਅਸੀਂ ਇਹੋ ਜਿਹਾ ਕੁਝ ਹੋਇਆ ਹੀ ਨਹੀਂ ਹੈਗਾ। ਜਦੋਂ ਉਹ ਬੱਚੇ ਜਿਨ੍ਹਾਂ ਦੇ ਲਈ ਅਸੀਂ ਸਟੈਂਡ ਲਿੱਤਾ ਸੀਗਾ, ਮੈਂ ਅੱਜ ਵੀ ਮੈਂ ਉਹ ਚੀਜ਼ ਨੂੰ ਸੋਚਦੀ ਹਾਂ ਕਿ ਮੈਂ ਜਿਸ ਬੰਦੇ ਲਈ ਸਟੈਂਡ ਲਿੱਤਾ, ਜਿਸ ਪਰਿਵਾਰ ਦੇ ਲਈ ਸਟੈਂਡ ਲਿੱਤਾ, ਉਸ ਪਰਿਵਾਰ ਨੇ ਹੀ ਮੈਨੂੰ ਝੂਠਾ ਸਮਝਾ ਦਿੱਤਾ। ਪਰ ਫਿਰ ਵੀ ਮੈਂ ਬਹੁਤ ਹਿੰਮਤ ਜੁਟਾਈ, ਕਿਉਂਕਿ ਮੈਂ ਸੱਚ ਬੋਲ ਰਹੀ ਹਾਂ। ਜੇ ਜਿਹੜਾ ਜਿਹੜਾ ਬੰਦਾ ਸੱਚ ਬੋਲਦਾ ਨਾ, ਉਹਦੇ ਨਾਲ ਪਰਮੇਸ਼ਵਰ ਵੀ ਹੈ ਤੇ ਉਸ ਨਾਲ ਮੀਡੀਆ ਵੀ, ਉਸ ਨਾਲ ਸਰਕਾਰ ਵੀ ਜੁੜਦੀ ਹੈ, ਕਿਉਂਕਿ ਸੱਚ ਨੂੰ ਕਦੀ ਬਦਲਿਆ ਨਹੀਂ ਜਾ ਸਕਦਾ।
ਤੁਸੀਂ ਜਿਸ ਪਰਿਵਾਰ ਦੇ ਲਈ ਫਾਈਟ ਲੜ ਰਹੇ ਸੀਗੇ, ਜਿਹੜਾ ਭਰਾ ਚਾਹੁੰਦਾ ਸੀਗਾ ਕਿ ਮੇਰੀ ਦੂਜੀ ਭੈਣ ਇਹਨਾਂ ਦਾ ਸ਼ਿਕਾਰ ਨਾ ਬਣੇ, ਇੱਕ ਤਾਂ ਗਵਾ ਬੈਠੇ ਸੀ, ਤਾਂ ਕੀ ਕੁਝ ਲੱਗਦਾ ਕਿ ਹੁਣ ਉਸ ਪਰਿਵਾਰ ਦੀਆਂ ਅੱਖਾਂ ਖੁੱਲ ਗਈਆਂ ਨੇ ਜਾਂ ਹਾਲੇ ਵੀ ਉਹਨਾਂ ਨੇ ਅੱਖਾਂ ਉੱਤੇ ਪੱਟੀ ਬੰਨ੍ਹ ਕੇ ਰੱਖੀ ਹੈ?
ਦੇਖੋ, ਉਹ ਪਰਿਵਾਰ ਮੇਰੇ ਟੱਚ ਵਿੱਚ ਨਹੀਂ ਹੈ। ਹੁਣ ਮੈਨੂੰ ਨਹੀਂ ਸਮਝ ਆਉਂਦਾ, ਜੇ ਅੱਜ ਤੋਂ ਬਾਅਦ ਵੀ ਉਹਨਾਂ ਦੀਆਂ ਅੱਖਾਂ ਬੰਦ ਨੇ, ਫਿਰ ਤਾਂ ਇਸਦਾ ਮਤਲਬ ਹੈ ਉਹ ਖੋਲ੍ਹਣਾ ਹੀ ਨਹੀਂ ਚਾਹੁੰਦੇ ਅੱਖਾਂ। ਇਹੋ ਜਿਹੇ ਲੋਕਾਂ ਲਈ ਤਾਂ ਫਿਰ ਮੈਂ ਕੀ ਕਹਿ ਸਕਦੀ ਕਿ ਜਿਹੜੇ ਆਪਣੇ ਘਰਦਿਆਂ ਲਈ ਸਟੈਂਡ ਨਹੀਂ ਲੈ ਸਕਦੇ, ਆਪਣੀ ਭੈਣ ਲਈ ਸਟੈਂਡ ਨਹੀਂ ਲੈ ਸਕਦੇ, ਤੇ ਇਸ ਤਰ੍ਹਾਂ ਜਿੱਥੇ ਉਹਦੀ ਇੱਕ ਭੈਣ ਮਰੀ, ਉਹਨੇ ਆਪਣੀ ਦੂਜੀ ਭੈਣ ਵੀ ਮਾਰ ਦਿੱਤੀ ਹੈ।
ਹੂੰ
ਮੇਰਾ ਤਾਂ ਇਹ ਕਹਿਣਾ ਹੈ, ਕਿਉਂਕਿ ਇਹ ਚੀਜ਼ ਬਹੁਤ ਪੇਨਫੁਲ ਹੈ। ਇਸ ਨੂੰ ਮੈਂ ਐਡਜ ਮਤਲਬ ਆਪਣੇ ਆਪਣੇ ਲਈ ਵੀ ਮੈਂ ਰੱਖ ਕੇ ਸੋਚਾਂ, ਮੈਂ ਡੇਢ ਸਾਲ ਦੀ ਕੁੜੀ ਲਈ ਮੈਂ ਹੁਣੀ ਚਿੰਤਤ ਸੀ, ਜੇ ਮੈਂ ਇਹੋ ਜਿਹੇ ਮਾਹੌਲ ਵਿੱਚ ਮੇਰੀ ਬੱਚੀ ਵੀ ਪੈਦਾ ਹੋਏਗੀ ਤਾਂ ਇਹ ਦਰਿੰਦਾ ਇੱਕ ਦਿਨ ਮੇਰੀ ਕੁੜੀ ਤੱਕ ਵੀ ਪਹੁੰਚ ਜਾਏਗਾ। ਜਦ ਮੈਂ ਉਹ ਸਟੈਪ ਉਹ ਚੀਜ਼ਾਂ ਨੂੰ ਦੇਖ ਕੇ ਮੈਂ ਲੈ ਸਕਦੀ ਹਾਂ, ਤੇ ਜਿੱਥੇ ਉਹਨੂੰ ਪਤਾ ਲੱਗ ਰਿਹਾ ਸੀ ਕਿ ਮੇਰੀ ਭੈਣ ਨਾਲ ਇੰਨੀਆਂ ਗੰਦੀਆਂ ਹਰਕਤਾਂ ਹੋ ਰਹੀਆਂ, ਉਸ ਨੂੰ ਕਮਰੇ 'ਚ ਬੁਲਾਇਆ ਜਾ ਰਿਹਾ, ਉਹਦੇ ਨਾਲ ਕੀ ਕੀ ਕਰਿਆ ਜਾ ਰਿਹਾ, ਔਨ ਮਤਲਬ ਕੈਮਰੇ ਦੇ ਸਾਹਮਣੇ ਵੀ ਉਸ ਨਾਲ ਇੰਨੀਆਂ ਗੰਦਾ ਇੰਨੀ ਗੰਦੀ ਨਜ਼ਰ ਨਾਲ ਦੇਖਿਆ ਜਾਂਦਾ ਸੀ। ਜਦ ਉਹ ਉਹ ਮੁੰਡਾ ਉਸ ਟਾਈਮ ਨਹੀਂ ਆਵਾਜ਼ ਚੱਕ ਸਕਿਆ ਤਾਂ ਕੀ ਆਵਾਜ਼ ਚੱਕ ਸਕਦਾ? ਇਹਦੇ ਨਾਲ ਮੈਂ ਤਾਂ ਸਮਝਦੀ ਨਹੀਂ ਕਿ ਉਸ ਵਿਅਕਤੀ ਵਿੱਚ ਫਿਰ ਉਹ ਉਹ ਕਦੀ ਆਪਣੇ ਉਹਦੇ ਜ਼ਮੀਰ ਵੀ ਹੈਗਾ। ਸੀਰੀਅਸਲੀ ਉਹਨੇ ਵੇਚਿਆ ਹੀ ਹੈ ਫਿਰ ਤਾਂ ਇੱਕ ਤਰ੍ਹਾਂ ਆਪਣੇ ਆਪਣੀ ਸਿਸਟਰ ਨੂੰ। ਜੇ ਆਵਾਜ਼ ਨਹੀਂ ਚੱਕ ਸਕਦਾ ਤਾਂ ਮੈਂ ਨਹੀਂ ਸਮਝਦੀ ਉਹ ਬੰਦਾ ਹੈ।
ਇਸ ਪਖੰਡੀ ਪਾਦਰੀ ਦਾ ਕੋਈ ਅਜਿਹਾ ਰਾਜ, ਕੋਈ ਅਜਿਹਾ ਭੇਤ ਜੋ ਹਾਲੇ ਤੱਕ ਲੋਕਾਂ ਸਾਹਮਣੇ ਨਾ ਆਇਆ ਹੋਵੇ ਤੇ ਤੁਸੀਂ ਦੱਸਣਾ ਚਾਹੁੰਦੇ ਹੋ ਮੀਡੀਆ ਦੇ ਜ਼ਰੀਏ, ਤਾਂ ਜੋ ਸਜ਼ਾ ਜਦੋਂ ਸੁਣਾਈ ਜਾਣੀ ਹੈ ਇੱਕ ਤਾਰੀਖ ਨੂੰ, ਤਾਂ ਜੱਜ ਸਾਹਿਬ ਨੂੰ ਵੀ ਪਤਾ ਹੋਵੇ ਕਿ ਹੁਣ ਸਜ਼ਾ ਉਹ ਕਿਸ ਨੂੰ ਸੁਣਾਉਣ ਜਾ ਰਹੇ ਨੇ, ਉਸ ਉੱਤੇ ਕਿਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ?
ਦੇਖੋ, ਕੁਛ ਅੱਛਾ ਹੈ ਹੀ ਨਹੀਂ ਹੁਣ ਤਾਂ ਉੱਥੇ। ਜੇ ਅਸੀਂ ਦੇਖਿਆ ਜਾਵੇ ਕਿ ਕੁਛ ਵੀ ਰਿਐਲਿਟੀ ਰਹਿ ਹੀ ਨਹੀਂ ਗਈ ਸੀ, ਸਭ ਫੇਕ ਸੀ, ਤੇ ਉਹ ਜੋ ਕਿ ਫੇਕ ਸੀ ਉਹ ਸਭ ਕੁਝ ਸਾਹਮਣੇ ਸੀ, ਤੁਹਾਡੇ ਸਾਹਮਣੇ ਹੀ ਆਇਆ ਸਾਰਾ ਕੁਝ ਜੋ ਵੀ ਆਇਆ ਹੈ। ਕੁੜੀਆਂ ਨਾਲ ਗਲਤ ਹੋਣਾ, ਇਹ ਸਾਰਾ ਕੁਝ, ਇਹ ਸਭ ਕੁਝ ਬਿਲਕੁਲ ਸਹੀ ਹੈ ਤੇ ਇਹਦਾ ਇਨਸਾਫ ਹੋਣਾ ਚਾਹੀਦਾ। ਔਰ ਮੈਨੂੰ ਕਾਨੂੰਨ ਤੇ ਬਿਲਕੁਲ ਟਰਸਟ ਹੈ ਕਿ ਉਹ ਜਦੋਂ ਜਾਂਚ ਪੜਤਾਲ ਕਰਨਗੇ ਤਾਂ ਸਾਰਾ ਕੁਝ ਕਲੀਅਰ ਹੋ ਜਾਏਗਾ ਇਹਨਾਂ ਚੀਜ਼ਾਂ ਨੂੰ ਲੈ ਕੇ।
ਜੀ, ਆਖਰੀ ਸਵਾਲ ਮੇਰਾ, ਔਰਤਾਂ ਤੁਹਾਨੂੰ ਵੱਡੀ ਗਿਣਤੀ ਵਿੱਚ ਸੁਣ ਰਹੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਅਪੀਲ ਕਰਨਾ ਚਾਹਾਂਗੀ, ਜੇ ਤੁਹਾਡੇ ਨਾਲ ਕਦੀ ਕੁਝ ਗਲਤ ਹੁੰਦਾ ਹੈ, ਜੇ ਤੁਸੀਂ ਸੱਚੀਆਂ ਏ, ਤੁਸੀਂ ਆਪਣੀ ਆਵਾਜ਼ ਨੂੰ ਚੱਕੋ ਤੇ ਇਹ ਮੀਡੀਆ, ਇਹ ਰੱਬ ਤੁਹਾਨੂੰ ਸੱਚੀ ਇਨਸਾਫ ਦਿਲਾਏਗਾ। ਕਿਉਂਕਿ ਮੈਂ ਆਪਣੀ ਲਾਈਫ 'ਚ ਦੇਖਿਆ, ਜਦ ਮੈਂ ਆਵਾਜ਼ ਮੂੰਹ ਖੋਲਿਆ ਹੈ, ਮੈਨੂੰ ਬਲ ਵੀ ਦਿੱਤਾ ਤੇ ਮੈਨੂੰ ਜੈ ਵੀ ਮਿਲੀ ਹੈ। ਤੇ ਕਦੀ ਵੀ ਪਾਪ ਦੇ ਅੱਗੇ ਆਪਣੇ ਘੁੱਟਨੇ ਨਾ ਟੇਕੋ, ਕਦੀ ਕੰਪਰੋਮਾਈਜ਼ ਨਾ ਕਰੋ। ਜੇ ਤੁਸੀਂ ਮੂੰਹ ਖੋਲੋਗੇ ਤਾਂ ਤੁਹਾਡੇ ਨਾਲ ਬਹੁਤ ਹੀ ਕੁੜੀਆਂ ਨੂੰ ਹਿੰਮਤ ਮਿਲੇਗੀ, ਬਹੁਤ ਹੀ ਕੁੜੀਆਂ ਨੂੰ ਤਾਕਤ ਮਿਲੇਗੀ ਔਰ ਉਹ ਇੱਕ ਇਤਿਹਾਸ ਰਚ ਸਕਦੀਆਂ ਕੁੜੀਆਂ।
ਜੀ, ਸ਼ੁਕਰੀਆ ਮੈਡਮ, ਤੁਸੀਂ ਗੱਲਬਾਤ ਕੀਤੀ ਰੋਜ਼ਾਨਾ Spokesman ਦੇ ਨਾਲ। ਅਸੀਂ ਵੀ ਤੁਹਾਡੀ ਸ਼ਲਾਘਾ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ ਤੁਹਾਨੂੰ। ਤੇ ਦੋਸ਼ੀ ਕਰਾਰ ਦਿੱਤਾ ਗਿਆ ਹੈ ਔਰ ਇੱਕ ਅਪ੍ਰੈਲ ਨੂੰ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ ਜਬਰ ਜਨਾਹ ਦੇ ਮਾਮਲੇ ਦੇ ਵਿੱਚ। ਇੱਕ ਵੀਡੀਓ ਵੀ ਉਹਨਾਂ ਦੀ ਵਾਇਰਲ ਹੋਈ ਸੀ। ਅਦਾਲਤ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਵੀ ਅਦਾਲਤ, ਮਾਨਯੋਗ ਅਦਾਲਤ ਜੋ ਵੀ ਫੈਸਲਾ ਲਏਗੀ, ਉਹ ਪੂਰਾ ਸਹੀ ਲਏਗੀ ਤੇ ਸਭ ਦੇ ਹੱਕ ਵਿੱਚ ਲਏਗੀ।
ਅਦਾਲਤ ਤੋਂ ਤੁਸੀਂ ਕੀ ਮੰਗ ਕਰਦੇ ਹੋ ਕਿ ਸਜ਼ਾ ਕੀ ਕੁਝ ਹੋਣੀ ਚਾਹੀਦੀ ਹੈ ਇਸ ਪਾਦਰੀ ਦੇ ਲਈ?
ਹੋਣੀ ਚਾਹੀਦੀ, ਕਿਉਂਕਿ ਜਿੰਨੀਆਂ ਕੁੜੀਆਂ ਨਾਲ ਗਲਤ ਕੀਤਾ ਗਿਆ ਹੈ, ਬਹੁਤ ਕੁਛ ਜੋ ਗਲਤ ਕੀਤਾ ਗਿਆ, ਔਰ ਸਭ ਤੋਂ ਬੜੀ ਗੱਲ ਹੈ ਤੇ ਪਰਮੇਸ਼ਵਰ ਦੀ ਆੜ ਵਿੱਚ, ਬਚਨਾਂ ਦੀ ਆੜ ਵਿੱਚ ਛੁਪ ਕੇ ਬਹਿਰੂਪੀਆ ਬਣ ਕੇ ਜੋ ਇਹਨੇ ਬਹੁਤ ਸੇ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚਾਈ ਹੈ, ਉਹ ਮੈਂ ਮੰਨਦੀ ਹਾਂ ਕਿ ਬਹੁਤ ਹੀ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਆ ਮੈਡਮ, ਤੁਹਾਨੂੰ ਬਹੁਤ ਸਾਰੀਆਂ ਔਰਤਾਂ ਸੁਣ ਰਹੀਆਂ ਨੇ, ਕਈ ਤਾਂ ਇਹਨਾਂ ਦੇ ਚੁੰਗਲ ਵਿੱਚ ਫਸ ਜਾਂਦੀਆਂ ਨੇ, ਪਰ ਕਈ ਕਈਆਂ ਨੂੰ ਜਿਹੜੀਆਂ ਹਾਲੇ ਕਈ ਫਸਣ ਵਾਲੀਆਂ ਨੇ ਤਾਂ ਉਹਨਾਂ ਨੂੰ ਬਚਾਉਣਾ ਹੋਵੇ ਤਾਂ ਉਹਨਾਂ ਨੂੰ ਤੁਸੀਂ ਕੀ ਕੁਝ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਕਰਨਾ ਚਾਹਾਂਗੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਚੀਜ਼ਾਂ ਸਾਹਮਣੇ ਆਉਣ, ਜਿਨ੍ਹਾਂ ਦੇ ਨਾਲ ਹੋ ਰਿਹਾ ਹੈ ਉਹਨਾਂ ਨੂੰ ਆਵਾਜ਼ ਚੱਕਣੀ ਬਹੁਤ ਜ਼ਰੂਰੀ ਹੈ, ਕਿ ਗਲਤ ਅਗਰ ਤੁਸੀਂ ਦੇਖ ਰਹੇ ਹੋ ਤਾਂ ਤੁਸੀਂ ਉਸ ਗਲਤ ਕੰਮ ਦਾ ਹਿੱਸਾ ਬਣ ਰਹੇ ਹੋ।
ਜੀ।
ਵਿਸ਼ਵਾਸ ਕਰਦੇ ਰੱਬ ਤੇ, ਤੇ ਤੁਸੀਂ ਸੱਚੇ ਦਿਲ ਨਾਲ ਵਚਨਾਂ ਵਿੱਚ ਜਾ ਕੇ ਸੱਚ ਦਾ ਸਾਥ ਦਿਓ, ਕਿਉਂਕਿ ਜੇ ਅਸੀਂ ਸੱਚ ਨੂੰ ਜਾਣਾਂਗੇ ਉਹ ਸੱਚ ਸਾਨੂੰ ਆਜ਼ਾਦ ਕਰੇਗਾ। ਤੇ ਪਲੀਜ਼ ਆਵਾਜ਼ ਉਠਾਓ ਤਾਂ ਕਿ ਜਿਹੜੀਆਂ ਕੁੜੀਆਂ ਫਸ ਰਹੀਆਂ ਏ ਜਾਂ ਜਿਹੜੀਆਂ ਫਸੀਆਂ ਵੀਆਂ, ਜੇ ਦੋ ਚਾਰ ਹੋਰ ਕੁੜੀਆਂ ਬਾਹਰ ਆਉਣਗੀਆਂ ਤਾਂ ਬਹੁਤ ਸੇ ਲੋਕਾਂ ਦੇ ਲਈ ਉਹ ਇੱਕ ਅੱਛੀ ਮਤਲਬ ਜਿੱਤ ਦਾ ਮਕਸਦ ਬਣਨਗੀਆਂ ਉਹ ਕੁੜੀਆਂ। ਤਾਂ ਆਵਾਜ਼ ਚੱਕਣੀ ਜ਼ਰੂਰੀ ਆਪਣੇ ਹੱਕ ਲਈ।
ਆ ਮੈਡਮ, ਬਿਲਕੁਲ, ਅਸੀਂ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਸਾਰੀਆਂ ਔਰਤਾਂ ਦੀ ਸ਼ਲਾਘਾ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ ਜਿਨ੍ਹਾਂ ਨੇ ਐਡੇ ਖਤਰਨਾਕ ਬਦਮਾਸ਼ ਦੇ ਨਾਲ ਟੱਕਰ ਵੀ ਲਈ ਹੈ ਤੇ ਹੁਣ ਅਖੀਰ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਪਏਗਾ। ਤੁਸੀਂ ਕਿਵੇਂ ਦੇਖਦੇ ਹੋ ਕਿ ਪਹਿਲਾਂ ਸੌਦਾ ਸਾਧ ਰਾਮ ਰਹੀਮ ਦੇ ਉੱਤੇ ਦੋ ਸਾਧਵੀਆਂ ਦੇ ਨਾਲ ਬਲਾਤਕਾਰ ਦਾ ਮਾਮਲਾ, ਉਸ ਮਾਮਲੇ 'ਚ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਆਸਾਰਾਮ ਵਰਗੇ, ਹੁਣ ਪਾਦਰੀ ਬਜਿੰਦਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਏਗਾ। ਆਖਰ ਲੋਕ ਇਹਨਾਂ ਦੇ ਪਿੱਛੇ ਕਿਵੇਂ ਲੱਗ ਜਾਂਦੇ ਨੇ? ਸਭ ਤੋਂ ਵੱਡਾ ਸਵਾਲ ਹੈ। ਤੁਸੀਂ ਇਹਨਾਂ ਦੇ ਨਾਲ ਰਹਿ ਰਹਿ ਕੇ ਕੀ ਕੁਝ ਦੇਖਿਆ ਕਿ ਆਖਰ ਇਹ ਕਿਵੇਂ ਲੋਕਾਂ ਦੇ ਉੱਤੇ ਜਕੜ ਬਣਾਉਂਦੇ ਨੇ?
ਦੇਖੋ, ਮੈਂ ਉੱਥੇ ਰਹਿ ਕੇ ਜਿਹੜਾ ਪਰਸਨਲੀ ਫੀਲ ਕੀਤਾ ਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਉਹ ਇੱਕ ਆਸਥਾ ਲੈ ਕੇ ਆਉਂਦੇ ਆ, ਉਹ ਇੱਕ ਵਿਸ਼ਵਾਸ ਦੇ ਨਾਲ ਇਹਨਾਂ ਲੋਕਾਂ ਨਾਲ ਜੁੜਦੇ ਆ, ਬਟ ਉਹਨਾਂ ਦੇ ਵਿਸ਼ਵਾਸ ਦੇ ਨਾਲ ਜਿਹੜਾ ਵਿਸ਼ਵਾਸਘਾਤ ਕੀਤਾ ਜਾਂਦਾ ਹੈ ਉਹ ਬਹੁਤ ਹੀ ਗਲਤ ਹੈ। ਤੇ ਇਸ ਲਈ ਜਦ ਤੁਸੀਂ ਜੇ ਜਾ ਰਹੇ ਹੋ ਤਾਂ ਜੇ ਤੁਹਾਡਾ ਮਨ ਟਿਕ ਰਿਹਾ ਤਾਂ ਤੁਸੀਂ ਪਹਿਲਾਂ ਤਾਂ ਸਭ ਤੋਂ ਪਹਿਲੀ ਗੱਲ ਹੈ, ਤੁਸੀਂ ਜੇ ਤੁਸੀਂ ਸੱਚੇ ਦਿਲ ਨਾਲ ਜੁੜੇ, ਤੁਹਾਨੂੰ ਲੱਗ ਰਿਹਾ ਕਿ ਸਭ ਕੁਝ ਸਹੀ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਉਹਨਾਂ ਵਚਨਾਂ ਨੂੰ ਮੰਨੋ। ਜੇ ਤੁਹਾਨੂੰ ਸਹੀ ਲੱਗ ਰਿਹਾ ਹੈ ਤਾਂ ਸੱਚ ਦਾ ਸਾਥ ਦਿਓ, ਬਿਲਕੁਲ ਵੀ ਇੱਕ ਆਦਮੀ ਦੇ ਉੱਪਰ ਟਰਸਟ ਨਾ ਕਰੋ ਕਦੀ ਵੀ।
ਬਿਲਕੁਲ, ਆਦਮੀ ਦੇ ਉੱਤੇ ਟਰਸਟ ਨਹੀਂ ਕਰਨਾ ਚਾਹੀਦਾ। ਜੋ ਵੀਡੀਓ ਸਾਹਮਣੇ ਆਈ ਹੈ ਇਸ ਵਿੱਚ ਪਾਦਰੀ ਹੱਥ ਚੁੱਕ ਰਿਹਾ ਹੈ, ਤਾਂ ਇਹ ਆਖਰ ਘਟਨਾਕ੍ਰਮ ਸਾਰਾ ਕਿਵੇਂ ਹੋ ਗਿਆ? ਪਾਦਰੀ ਨੂੰ ਇੰਨਾ ਗੁੱਸਾ ਬਜਿੰਦਰ ਨੂੰ ਕਿੱਦਾਂ ਆ ਗਿਆ ਸੀ? ਉਸ ਦਿਨ ਦਾ ਘਟਨਾਕ੍ਰਮ ਆਖਰ ਹੈ ਕੀ ਸੀ ਪੂਰਾ?
ਉਸ ਦਿਨ ਕੀ ਹੋਇਆ, ਜਿਸ ਤਰ੍ਹਾਂ ਮੀਟਿੰਗ ਖਤਮ ਹੋਈ ਸਾਨੂੰ ਰੋਕਿਆ ਗਿਆ ਤੇ ਜਦ ਉਹ ਗੱਲ ਹੋਈ ਜਿਸ ਤੇ ਮੁੰਡੇ ਦੇ ਸਭ ਤੋਂ ਪਹਿਲਾਂ ਫੋਨ ਭਗਾ ਕੇ ਮਾਰਿਆ ਗਿਆ ਤੇ ਉਹਦੇ ਮੂੰਹ ਤੇ ਥੱਪੜ ਮਾਰੇ ਗਏ, ਬੈਗ ਮਾਰਿਆ ਗਿਆ। ਉਸ ਮੁੰਡੇ ਦੇ ਔਰ ਉਸਦੀ ਭੈਣ, ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀਗੀ ਤੇ ਉਹ ਜਿਹੜਾ ਮੁੰਡਾ ਸੀਗਾ ਉਹਦੀ ਸਿਸਟਰ ਦੇ ਉੱਪਰ ਗਲਤ ਨਜ਼ਰ ਸੀਗੀ ਬਜਿੰਦਰ ਦੀ, ਤੇ ਉਹ ਜਦ ਗੱਲਾਂ ਸਾਹਮਣੇ ਆਉਣ ਲੱਗੀਆਂ, ਸਾਰੇ ਚਰਚ ਵਿੱਚ ਫੈਲਣ ਲੱਗੀਆਂ, ਤਾਂ ਉਹ ਮੁੰਡੇ ਨੂੰ ਆਪਣੀ ਬਦਨਾਮੀ ਦਾ, ਕਿਉਂਕਿ ਉਹਦੀ ਜਿਹੜੀ ਉਹਦੀ ਵੱਡੀ ਸਿਸਟਰ ਸੀਗੀ ਉਹ ਵੀ ਪਹਿਲਾਂ ਕਿਸੇ ਜਗ੍ਹਾ ਤੇ ਉਹਦਾ ਰੇਪ ਕੀਤਾ ਗਿਆ ਸੀਗਾ ਉਹਦੇ ਮਾਲਕ ਦੇ ਦੁਆਰਾ ਤੇ ਉਹਨੂੰ ਮਾਰ ਦਿੱਤਾ ਗਿਆ ਸੀ। ਉਹ ਕੇਸ ਹਾਲੇ ਤੱਕ ਸਟਿਲ ਉਸਦੀ ਫੈਮਿਲੀ ਤੇ ਚੱਲ ਰਿਹਾ ਤੇ ਉਹ ਉਹ ਨਹੀਂ ਚਾਹੁੰਦਾ ਸੀ ਕਿ ਮੇਰੀ ਦੂਜੀ ਸਿਸਟਰ ਦੇ ਨਾਲ ਵੀ ਆਹੀ ਕੁਝ ਹੋਵੇ। ਉਹ ਬਹੁਤ ਜ਼ਿਆਦਾ ਡਰਿਆ ਵਾ ਸੀ ਪਰਿਵਾਰ। ਉਹ ਬੱਚਾ ਡੇਲੀ ਮੇਰੇ ਤੋਂ ਰਿਕੁਐਸਟ ਕਰਦਾ ਸੀ ਕਿ ਪਾਸਟਰ ਜੀ ਪਲੀਜ਼ ਮੇਰੀ ਸਿਸਟਰ ਨੂੰ ਬਚਾ ਲਓ, ਤੇ ਉਹ ਮੇਰੇ ਨਾਲ ਰੋਂਦਾ ਹੁੰਦਾ ਸੀ ਮੇਰੇ ਸਾਹਮਣੇ ਉਸ ਕੁੜੀ ਨੂੰ ਲੈ ਕੇ, ਕਿਉਂਕਿ ਉਹ ਆਪਣੀ ਸਿਸਟਰ ਨੂੰ ਜਿਹੜਾ ਉਹ ਘਰ ਬਿਠਾ ਰਿਹਾ ਸੀ ਕਿ ਤੂੰ ਚਰਚ ਨਾ ਜਾ, ਤੂੰ ਕੰਮ ਨਾ ਕਰ, ਤੂੰ ਸਾਡੀ ਪਲੀਜ਼ ਸਾਡੀ ਇੱਜ਼ਤ ਰੱਖ ਲੈ, ਤੂੰ ਘਰ ਜਾ। ਪਰ ਇਸ ਬਜਿੰਦਰ ਨੇ ਉਸਨੂੰ ਇੰਨਾ ਮੈਨੂਪਲੇਟ ਕੀਤਾ ਵਾ ਸੀ ਕਿ ਉਸਨੇ ਆਪਣੇ ਭਾਈ ਦੀ ਸ਼ਿਕਾਇਤ ਤੱਕ ਦੱਸਦੀ ਕਿ ਮੇਰਾ ਭਾਈ ਮੈਨੂੰ ਏਦਾਂ ਰੋਕਦਾ, ਉਹ ਚਰਚ ਨਹੀਂ ਜਾਣ ਦਿੰਦਾ ਹੈਗਾ। ਤੇ ਉਸ ਉਹ ਗੱਲ ਉਸ ਦਿਨ ਉਸ ਗੱਲ ਦਾ ਗੁੱਸਾ ਸੀ ਵੀ ਉਹਨੂੰ ਚਰਚ ਨਹੀਂ ਆਉਣ ਦਿਆ ਜਾ ਰਿਹਾ, ਤੇ ਉਹ ਗੁੱਸੇ ਦੇ ਰੂਪ ਵਿੱਚ ਉਸਨੇ ਪਹਿਲਾਂ ਉਸ ਮੁੰਡੇ ਦੇ ਮੋਬਾਈਲ ਮਾਰਿਆ, ਥੱਪੜ ਮਾਰੇ। ਔਰ ਜਦ ਮੈਂ ਇਸ ਚੀਜ਼ ਦੀ ਆਵਾਜ਼ ਚੱਕੀ ਕਿ ਤੁਸੀਂ ਉਸ ਬੱਚੇ ਨੂੰ ਕਿਉਂ ਕੁੱਟ ਰਹੇ ਹੋ, ਕਿਉਂਕਿ ਉਹਨਾਂ ਦਾ ਫੈਮਿਲੀ ਮੈਟਰ ਹੈ, ਉਹ ਆਉਣ ਨਾ ਆਉਣ ਉਹਨਾਂ ਦੀ ਖੁਦ ਦੀ ਇੱਛਾ ਹੈ, ਤੇ ਉਹਨਾਂ ਨੇ ਉਸ ਤੋਂ ਬਾਅਦ ਉਹ ਸਾਰਾ ਗੁੱਸਾ ਮੇਰੇ ਤੇ ਉਤਾਰਿਆ, ਮੇਰੇ ਛਾਤੀ ਤੇ ਥੱਪੜ ਮਾਰਿਆ, ਧੱਕਾ ਮਾਰਿਆ, ਮੇਰਾ ਗਲਾ ਘੋਟਿਆ। ਮੇਰੀ ਬੱਚੀ ਈਵਨ ਕਿ ਛੋਟੀ ਮੇਰੀ ਡੇਢ ਸਾਲ ਦੀ ਬੱਚੀ ਮੇਰੀ ਗੋਦੀ 'ਚ ਸੀਗੀ, ਤੇ ਉਹਨਾਂ ਨੇ ਉਹ ਉਹ ਵੀ ਨਹੀਂ ਦੇਖਿਆ ਕਿ ਬੱਚਾ ਇੱਕ ਛੋਟੀ ਬੱਚੀ ਮੇਰੀ ਗੋਦੀ 'ਚ, ਉਹਨਾਂ ਨੇ ਉੱਥੋਂ ਇੱਕ ਭਗਾ ਕੇ ਕਾਪੀ ਮੇਰੇ ਮੂੰਹ ਦੇ ਉੱਤੇ ਮਾਰੀ ਤੇ ਮੇਰੀ ਬੱਚੀ ਨੂੰ ਮੈਨੂੰ ਲੱਗਿਆ ਮੇਰੀ ਬੱਚੀ ਤੇ ਲੱਗਿਆ, ਮੈਂ ਸਾਈਡ ਕਰਕੇ ਅੱਗੇ ਗਈ ਤੇ ਉਹਨਾਂ ਨੇ ਮੈਨੂੰ ਮੇਰੇ ਨਾਲ ਵੀ ਇੰਨੀ ਗੰਦੀ ਕੁੱਟਮਾਰ ਕੀਤੀ। ਔਰ ਉਹ ਤੋਂ ਬਾਅਦ ਉਹ ਬੱਚੇ ਨੇ ਬੋਲਿਆ ਕਿ ਇਹ ਸਾਨੂੰ ਪੇਰੈਂਟਸ ਦੀ ਮੇਰੀ ਮੈਨੂੰ ਮਾਂ ਦੀ ਤਰ੍ਹਾਂ ਟਰੀਟ ਕਰਦੇ ਆ, ਉਹ ਸਾਡੇ ਲਈ ਸਹੀ ਬੋਲ ਰਹੇ ਆ ਕਿ ਜੋ ਤੁਸੀਂ ਗੱਲ ਕਰਨੀ ਮੇਰੇ ਨਾਲ ਕਰੋ। ਤੇ ਉਹ ਕੰਟੀਨਿਊਸਲੀ ਫਿਰ ਉਸ ਬੱਚੇ ਦੇ ਇੰਨਾ ਜ਼ਿਆਦਾ ਮਾਰਦੇ ਰਹੇ, ਉਹਦੇ ਬਾਲ ਪੱਟੇ, ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਸਕਦੇ ਹੋ, ਉਹ ਬਿਲਕੁਲ ਰੀਅਲ ਵੀਡੀਓ ਹੈ। ਔਰ ਇਹ ਉਸ ਇਨਸਾਨ ਦੀ, ਉਸ ਬਜਿੰਦਰ ਦੀ ਅਸਲੀਅਤ ਸੀ ਜੋ ਇੱਕ ਕੈਮਰੇ ਦੇ ਪਿੱਛੇ ਛੁਪਿਆ ਵਾ ਬਹਿਰੂਪੀਆ ਸੀ।
ਮੈਡਮ, ਇਸ ਲਈ ਤੁਹਾਡੀ ਵੀ ਸ਼ਲਾਘਾ ਹੈਗੀ ਕਿ ਤੁਸੀਂ ਵੀ ਇਸ ਜੋ ਖਤਰਨਾਕ ਦਰਿੰਦਾ ਹੀ ਕਹਿ ਸਕਦੇ ਹਾਂ, ਜਿਹੜਾ ਔਰਤਾਂ ਨੂੰ ਸ਼ਿਕਾਰ ਆਪਣਾ ਬਣਾਉਂਦਾ ਸੀਗਾ ਤੇ ਹੁਣ ਉਸ ਨੂੰ ਅਦਾਲਤ ਨੇ ਵੀ ਜੋ ਹੈ ਦੋਸ਼ੀ ਕਰਾਰ ਦਿੱਤਾ ਹੈ, ਤੁਸੀਂ ਵੀ ਇਸ ਮਾਮਲੇ 'ਚ ਫਾਈਟ ਲੜੀ ਹੈ, ਤੁਸੀਂ ਵੀ ਸ਼ਲਾਘਾ ਦੇ ਜੋ ਪਾਤਰ ਹੈਗੇ ਹੋ। ਕੀ ਕੁਝ ਲੱਗਦਾ ਕਿ ਕਿੰਨੀਆਂ ਕੁ ਔਰਤਾਂ ਨੂੰ ਆਪਣਾ ਸ਼ਿਕਾਰ ਇਸ ਪਾਦਰੀ ਨੇ ਬਣਾਇਆ ਹੋਵੇਗਾ?
ਕਿਉਂਕਿ ਜਦ ਤੋਂ ਮੇਰੇ ਨੋਟਿਸ ਨੋਟਿਸ ਵਿੱਚ ਆਇਆ, ਪੰਜ ਛੇ ਲੇਡੀਜ਼ ਕੁੜੀਆਂ ਦਾ ਸਪੈਸ਼ਲ ਮੇਰੇ ਕੋਲ ਆ ਚੁੱਕੀ ਸੀਗੀ ਖਬਰ, ਕਿਉਂਕਿ ਹੁਣ ਜਦ ਡੇਢ ਦੋ ਸਾਲਾਂ ਤੋਂ ਬਹੁਤ ਜ਼ਿਆਦਾ ਓਪਨਲੀ ਸਾਰਾ ਕੁਝ ਹੋਣ ਲੱਗ ਗਿਆ ਸੀ। ਬਟ ਮੈਂ ਹਾਲੇ ਵੀ ਰਿਕੁਐਸਟ ਕਰਦੀ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਬਿਲਕੁਲ ਹੀ ਅੰਧ ਭਗਤ ਬਣ ਚੁੱਕੇ ਹੋ, ਉਹ ਅੱਖਾਂ ਹੁੰਦੇ ਵੇ ਵੀ ਨਹੀਂ ਦੇਖਣਾ ਚਾਹੁੰਦੇ, ਉਹ ਚਾਹੁੰਦੇ ਹੀ ਨਹੀਂ ਕਿ ਅਸੀਂ ਦੇਖੀਏ, ਉਹ ਚਾਹੁੰਦੇ ਹੀ ਨਹੀਂ ਕਿ ਅਸੀਂ ਸੁਣੀਏ। ਪਰ ਮੇਰਾ ਹਰ ਇੱਕ ਉਸ ਕੁੜੀ ਨਾਲ, ਹਰ ਇੱਕ ਉਸ ਵਿਸ਼ਵਾਸੀ ਨਾਲ ਜੋ ਇੱਕ ਆਸਥਾ ਨਾਲ ਜੁੜਿਆ ਵਾ ਹੈ, ਉਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇੱਕ ਵਿਸ਼ਵਾਸ, ਅੰਨਾ ਧੁੰਦ ਵਿਸ਼ਵਾਸ ਨਾ ਕਰੋ ਇਹੋ ਜਿਹੇ ਲੋਕਾਂ ਤੇ, ਤੁਸੀਂ ਵਚਨ ਤੇ ਵਿਸ਼ਵਾਸ ਕਰੋ, ਤੁਸੀਂ ਰੱਬ ਤੇ ਵਿਸ਼ਵਾਸ ਕਰੋ। ਇਹ ਤੁਹਾਨੂੰ ਸਿਰਫ ਸਿੱਖਿਆ ਦੇ ਸਕਦਾ ਕੋਈ ਬੰਦਾ, ਕੋਈ ਬੰਦਾ ਕੋਈ ਇਨਸਾਨ ਰੱਬ ਨਹੀਂ ਬਣ ਸਕਦਾ। ਮੈਂ ਹਾਲੇ ਵੀ ਚਾਹੁੰਦੀ, ਕਿਉਂਕਿ ਬਹੁਤ ਸੇ ਗੰਦੇ ਕਮੈਂਟ ਸਾਨੂੰ ਆ ਰਹੇ ਨੇ, ਤੇ ਮੈਂ ਉਹਨਾਂ ਲੋਕਾਂ ਲਈ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪਹਿਲਾਂ ਜਾਂਚ ਕਰੋ, ਪਰਖੋ ਇੱਕ ਬੰਦੇ ਨੂੰ ਕਿ ਉਹ ਬੰਦਾ, ਉਹ ਲੇਡੀਜ਼, ਅਗਰ ਅਸੀਂ ਇੰਨੀ ਹਿੰਮਤ ਕਰਕੇ ਅੱਗੇ ਆਏ ਹਾਂ, ਸਾਨੂੰ ਸਾਨੂੰ ਮੋਟੀਵੇਟ ਕਰਨ ਨਾਲੋਂ ਜ਼ਿਆਦਾ ਉਹ ਸਾਨੂੰ ਗਿਰਾਇਆ ਜਾ ਰਿਹਾ ਹੈ। ਤੇ ਇਹ ਚੀਜ਼ਾਂ ਇੰਨੀਆਂ ਪੇਨਫੁਲ ਇੱਕ ਫੈਮਿਲੀ ਦੇ ਲਈ ਹੁੰਦੀਆਂ ਹੈ, ਔਰ ਇੱਕ ਔਰਤ ਔਰ ਇੱਕ ਇਹ ਲੋਕ ਹੀ ਉਸ ਚਾਹੁੰਦੇ ਹੀ ਨਹੀਂ ਕਿ ਸੱਚ ਸੁਣੀਏ ਅਸੀਂ। ਮੇਰੀ ਰਿਕੁਐਸਟ ਹੈ ਉਹਨਾਂ ਲੋਕਾਂ ਨੂੰ, ਮੈਂ ਪ੍ਰਾਰਥਨਾ ਕਰਦੀ ਹਾਂ ਉਹਨਾਂ ਲੋਕਾਂ ਲਈ ਕਿ ਜਿਹੜੇ ਹਿੰਮਤ ਜੁਟਾਉਂਦੇ ਉਹਨਾਂ ਦੀ ਹਿੰਮਤ ਨੂੰ ਤੋੜਿਆ ਨਾ ਜਾਵੇ, ਉਹਨਾਂ ਨੂੰ ਹੌਸਲਾ ਦਿੱਤਾ ਜਾਵੇ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ, ਤਾਂ ਕਿ ਇਹੋ ਜਿਹੀਆਂ ਹੋਰ ਵੀ ਜਿਹੜੀਆਂ ਕੁੜੀਆਂ, ਜਿਹੜੀਆਂ ਭੈਣਾਂ ਮਤਲਬ ਸਹਿ ਰਹੀਆਂ ਇਹਨਾਂ ਚੀਜ਼ਾਂ ਨੂੰ, ਉਹ ਅੱਗੇ ਨਿਕਲ ਕੇ ਆਉਣ।
ਆ ਬਿਲਕੁਲ ਮੈਡਮ, ਹੌਸਲਾ ਬਣਦਾ ਵੀ ਹੈ ਕਿਉਂਕਿ ਇਹ ਕੋਈ ਛੋਟਾ ਕਦਮ ਜਿਹੜਾ ਔਰਤਾਂ ਦੇ ਵੱਲੋਂ ਨਹੀਂ ਚੁੱਕਿਆ ਗਿਆ।
ਤੇ ਮੈਂ ਮੀਡੀਆ ਦਾ ਬਹੁਤ
ਬਹੁਤ ਹੀ ਹਿੰਮਤੀ ਚਾਹੀਦੀਆਂ ਨੇ ਔਰਤਾਂ ਇਦਾਂ ਦੇ ਜੋ ਖਤਰਨਾਕ ਲੋਕ ਨੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਾਉਣ ਦੇ ਲਈ। ਤੁਸੀਂ ਜ਼ਿਕਰ ਕੀਤਾ ਕਿ ਚਾਰ ਤੋਂ ਪੰਜ ਕੁੜੀਆਂ ਤੁਹਾਡੇ ਕੋਲ ਆਈਆਂ, ਬਕਾਇਦਾ ਕੇਸ ਇਸ ਮਾਮਲੇ 'ਚ ਆਏ, ਤਾਂ ਬੇਸ਼ੱਕ ਤੁਸੀਂ ਕੁੜੀਆਂ ਦੀ ਪਹਿਚਾਣ ਨਾ ਜਨਤਕ ਕਰਿਓ, ਪਰ ਉਹਨਾਂ ਕੁੜੀਆਂ ਨੇ ਕੀ ਕੋਈ ਤੁਹਾਨੂੰ ਦੱਸਿਆ ਸੀ ਇਸ ਪਾਦਰੀ ਬਾਰੇ? ਕੋਈ ਜਾਣਕਾਰੀ ਦੇ ਸਕਦੇ ਹੋ ਤੁਸੀਂ?
ਹਾਂਜੀ, ਕੁਛ ਕੁਛ ਕੁੜੀਆਂ ਆਈਆਂ ਜਿਹੀਆਂ ਸੀਗੀਆਂ, ਇੱਕ ਦੋ ਕੁੜੀਆਂ ਤਾਂ ਆਈਆਂ ਜੀ ਆਈਆਂ ਸੀਗੀਆਂ ਮੇਰੇ ਸਾਹਮਣੇ, ਜਿਹੜੀਆਂ ਬਿਲਕੁਲ ਹੁਣ ਦਿਖ ਵੀ ਨਹੀਂ ਰਹੀਆਂ ਸੀਗੀਆਂ ਚਰਚ ਵਿੱਚ, ਕਿੱਥੇ ਗਈਆਂ। ਤੇ ਕੁਛ ਤਾਂ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਪੇਰੈਂਟਸ ਨੂੰ ਵੀ ਪਤਾ ਸੀਗਾ, ਤੇ ਉਹ ਮੈਂ ਮੈਂ ਲਾਹਨਤ ਪਾਉਂਦੀ ਉਹਨਾਂ ਦੇ ਮਾਂ-ਬਾਪ ਪਰ, ਜਿਹੜੇ ਬੱਚਿਆਂ ਨੇ ਜਿਹੜੇ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨਾਲ ਖੜੇ ਨਹੀਂ ਹੋ ਸਕੇ, ਸਿਰਫ ਕਿਹਦੇ ਪਰ, ਕਿ ਇਹ ਜ਼ਮਾਨਾ ਕੀ ਕਹੇਗਾ, ਕਿ ਜੇ ਤੁਸੀਂ ਉਹ ਆਪਣੀ ਕੁੜੀਆਂ ਨੂੰ ਦਬਾਓਗੇ ਤਾਂ ਕੌਣ ਉਹਨਾਂ ਨੂੰ ਸੁਣੂਗਾ, ਕੌਣ ਕਿਹੜੇ ਬੱਚੇ ਆਪਣੇ ਕਿੱਥੇ ਜਾ ਕੇ ਉਹ ਕੁੜੀਆਂ ਆਪਣੇ ਦੁੱਖੜੇ ਰੋਣਗੀਆਂ। ਜਦ ਮਾਂ-ਬਾਪ ਇਹਨਾਂ ਚੀਜ਼ਾਂ ਵਿੱਚ ਉਹਨਾਂ ਲੋਕਾਂ ਦਾ ਸਾਥ ਦਿੰਦੇ ਆ ਤਾਂ ਅਸੀਂ ਕੀ ਉਮੀਦ ਰੱਖ ਸਕਦੇ ਸਰਕਾਰ ਤੋਂ, ਕੀ ਉਮੀਦ ਰੱਖ ਸਕਦੇ ਅਸੀਂ ਕਿਸੇ ਲੋਕਾਂ ਤੋਂ। ਪਰ ਮੈਂ thanks ਕਰਦੀ ਹਾਂ, ਸਪੈਸ਼ਲੀ thanks ਮੈਂ ਮੀਡੀਆ ਦਾ ਕਰਦੀ ਹਾਂ, ਕਿਉਂਕਿ ਮੀਡੀਆ ਦਾ ਇਸ ਚੀਜ਼ ਵਿੱਚ ਇੰਨਾ ਜ਼ਿਆਦਾ ਰੋਲ।